ਹੱਸਦੇ ਰਹੋ, ਹਸਾਉਂਦੇ ਰਹੋ, ਮੇਰੀ ਆਵਾਜ਼ 'ਚ ਆਵਾਜ਼ ਆਪਣੀ ਮਿਲਾਉਂਦੇ ਰਹੋ। ਵਕਤ ਦੇ ਹੱਥ ਵਿੱਚ ਕੰਡੇ ਵੀ ਨੇ ਤੇ ਫੁੱਲ ਵੀ, ਕੰਡਿਆਂ ਤੋਂ ਨਾ ਘਬਰਾਉਂਦੇ ਹੋਏ ਫੁੱਲਾਂ ਦੀ ਤਰ੍ਹਾਂ ਮੁਸਕਰਾਉਂਦੇ ਰਹੋ। ਇਹੀ ਚਾਹਤ ਹੈ ਸਾਡੀ ਕਿ ਤੁਸੀਂ ਜਿੱਥੇ ਵੀ ਰਹੋ, ਸਾਂਝ ਮੁਹੱਬਤਾਂ ਦੀ ਪਾਉਂਦੇ ਰਹੋ। ਮੁਹੱਬਤਾਂ ਦੀ ਸਾਂਝ ਪਾਉਂਦਾ ਪ੍ਰੋਗਰਾਮ ਰੂਬਰੂ, ਮੈਂ ਸੁਖਬੀਰ ਆਪ ਸਭ ਦਾ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰੂਬਰੂ ਪ੍ਰੋਗਰਾਮ 'ਚ ਅਸੀਂ ਤੁਹਾਨੂੰ ਵੱਖ-ਵੱਖ ਮਾਣਮੱਤੀਆਂ ਸ਼ਖਸੀਅਤਾਂ ਦੇ ਰੂਬਰੂ ਕਰਾਉਂਦੇ ਹਾਂ, ਜਿਨ੍ਹਾਂ ਨੇ ਸਖਤ ਮਿਹਨਤ ਕੀਤੀ ਹੁੰਦੀ ਹੈ, ਮੰਜ਼ਲਾਂ ਸਰ ਕੀਤੀਆਂ ਹੁੰਦੀਆਂ ਨੇ ਤੇ ਨਾਮਨਾ ਖੱਟਿਆ ਹੁੰਦਾ ਹੈ। ਅੱਜ ਦਾ ਰੂਬਰੂ ਪ੍ਰੋਗਰਾਮ ਹੈ ਬਹੁਤ ਹੀ ਖਾਸ, ਕਿਉਂਕਿ ਕਹਿੰਦੇ ਨੇ ਹੱਸਣੇ ਘਰ ਵਸਣੇ, ਤੇ ਅਸੀਂ ਰੱਖਦੇ ਹਾਂ ਤੁਹਾਡੀ ਸਿਹਤ ਦਾ ਪੂਰਾ ਪੂਰਾ ਖਿਆਲ, ਕਿਉਂਕਿ ਹਾਸਾ ਚੰਗੀ ਸਿਹਤ ਦਾ ਵੀ ਰਾਜ਼ ਹੈ। ਤੇ ਅੱਜ ਜਿਸ ਮਾਨਮਤੀ ਸ਼ਖਸੀਅਤ ਨੂੰ ਮੈਂ ਤੁਹਾਡੇ ਰੂਬਰੂ ਕਰਾਉਣ ਜਾ ਰਹੀ ਹਾਂ, ਉਹਨਾਂ ਨੇ ਘਰ ਘਰ ਹਾਸੇ ਵੰਡੇ ਨੇ, ਹਾਸੇ ਬਿਖੇਰੇ ਨੇ, ਆਪਣੀ ਜ਼ਿੰਦਗੀ ਜਿਹੜੀ ਹੈ ਉਹ ਹਾਸਿਆਂ ਨੂੰ ਸਮਰਪਿਤ ਕੀਤੀ ਹੈ। ਬਿਨਾਂ ਕਿਸੇ ਦੇਰੀ ਦੇ ਮਿਲਦੇ ਹਾਂ ਬਾਲ ਮੁਕੰਦ ਸ਼ਰਮਾ ਜੀ ਨੂੰ। ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ।
ਸ਼ੁਕਰੀਆ ਸੁਖਵੀਰ ਜੀ, ਸ਼ੁਕਰੀਆ Doordarshan ਰੂਬਰੂ ਪ੍ਰੋਗਰਾਮ, ਜਿਨ੍ਹਾਂ ਕਰਕੇ ਅੱਜ ਮੈਂ ਕਿੰਨੇ ਸਾਲਾਂ ਬਾਅਦ Doordarshan ਦੇ ਵਿਹੜੇ ਪੈਰ ਧਰਿਆ। ਸੱਚ ਪੁੱਛੋ ਸੁਖਵੀਰ ਜੀ, ਮੈਂ ਜਜ਼ਬਾਤੀ ਪਲ ਹੰਢਾ ਰਿਹਾ ਅੱਜ।
ਜੀ, ਆਪਣੇ ਘਰ ਦੇ ਵਿੱਚ ਆ ਕੇ ਆ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਮੈਂ ਜੀ ਉਨੱਤੀ ਮਈ ਉੱਨੀ ਸੌ ਬਿਆਸੀ ਦਾ ਦਿਨ ਜਦੋਂ ਜਸਵਿੰਦਰ ਭੱਲਾ ਜੀ ਤੇ ਮੈਂ ਪਹਿਲੀ ਵਾਰੀ Doordarshan ਦੇ ਵਿਹੜੇ ਪੈਰ ਧਰਿਆ ਸੀਗਾ, ਮੇਰਾ ਪਿੰਡ ਮੇਰੇ ਖੇਤ ਪ੍ਰੋਗਰਾਮ ਦੀ ਰਿਕਾਰਡਿੰਗ ਸੀ ਤੇ ਸਾਡੀ ਇੱਕ ਹੰਬਲ ਬਿਗਨਿੰਗ ਸੀ।
ਜੀ,
ਤੇ ਉਸ ਤੋਂ ਬਾਅਦ Doordarshan ਦੇ ਹੀ ਵੱਖ-ਵੱਖ ਪ੍ਰੋਗਰਾਮਾਂ ਦਾ ਹਿੱਸਾ ਬਣ ਕੇ, ਚਾਹੇ ਉਹ ਰੌਣਕ ਮੇਲਾ, ਲਹਿਰਾਂ, ਕੱਚ ਦੀਆਂ ਮੁੰਦਰਾਂ, ਮਹਿਕਣ ਤੰਦਾਂ, ਲਿਸ਼ਕਾਰਾ, ਅਨੇਕਾਂ ਪ੍ਰੋਗਰਾਮਾਂ ਦਾ ਹਿੱਸਾ ਬਣੇ। ਤੇ ਮੈਂ ਤੇ ਭੱਲਾ ਸਾਹਿਬ ਕਹਿੰਦੇ ਹੁੰਦੇ ਆ ਕਿ ਜੇ ਅਸੀਂ ਛਣਕਾਟੇ ਜ਼ਰੀਏ ਕੁਝ ਦੁਨੀਆ 'ਚ ਹਾਸੇ ਬਖੇਰ ਪਾਏ ਆ, ਉਹਦੀ ਨੀਂਹ ਜਿਹੜੀ ਆ ਉਹ Doordarshan 'ਚ ਆ।
ਭੱਲਾ ਜੀ, ਨਵੇਂ ਸਾਲ ਤੇ ਨਵਾਂ ਪ੍ਰਣ ਕਰ ਲਓ।
ਹਾਂਜੀ, ਕਿਹੜਾ?
ਵੀ ਜਿਵੇਂ ਡਾਕਟਰ ਕਹਿੰਦੇ ਆ, ਸਵਖਤੇ ਉੱਠੋ, ਜਿਹੜਾ ਬੰਦਾ ਸਵੇਰੇ ਉੱਠਦਾ, ਸੈਰ ਕਰਦਾ, ਫਰੈਸ਼ ਆਕਸੀਜਨ ਲੈਂਦਾ, ਉਹਦੀ ਬਹੁਤ ਲੰਬੀ ਉਮਰ ਹੁੰਦੀ ਆ।
ਹਾਂ, ਹੂੰ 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 ਮੈਂ ਨਹੀਂ ਮੰਨਦਾ।
ਕਿਉਂ?
ਹੁਣ ਮੁਰਗਾ ਦੇਖ ਲਓ, ਸਭ ਤੋਂ ਸਵੇਰੇ ਤੜਕੇ ਉੱਠਿਆ ਹੁੰਦਾ, ਸ਼ਾਮ ਨੂੰ ਵਿਚਾਰੇ ਦੀ ਧੌਣ ਮਰੋੜੀ ਹੁੰਦੀ ਆ।
ਹੂੰ
ਕਿਆ ਬਾਤ ਹੈ। ਔਰ ਸ਼ੁਰੂਆਤ ਕਰਦੇ ਹਾਂ ਅਸੀਂ ਤੁਹਾਡੇ ਬਚਪਨ ਤੋਂ, ਕਿਉਂਕਿ ਤੁਸੀਂ ਬਹੁਤ ਵਧੀਆ ਕਾਮੇਡੀਅਨ ਕਲਾਕਾਰ ਹੋ ਔਰ ਬਹੁਤ ਨਾਮ ਕਮਾਇਆ ਤੁਸੀਂ ਇਸ ਖੇਤਰ ਦੇ ਵਿੱਚ, ਤੇ ਬਚਪਨ ਤੋਂ ਹੀ ਤੁਸੀਂ ਇਸ ਤਰ੍ਹਾਂ ਦੇ ਸੀ? ਤੁਹਾਡਾ ਬਚਪਨ ਕਿਵੇਂ ਦਾ ਬੀਤਿਆ?
ਸੁਖਬੀਰ ਜੀ, ਮੇਰਾ ਜ਼ਿਲ੍ਹਾ ਜਲੰਧਰ ਹੀ ਆ, ਇੱਥੋਂ ਪੰਜਾਹ ਕਿਲੋਮੀਟਰ ਤੇ ਪਿੰਡ ਆ ਲੋਹੀਆਂ ਖਾਸ।
ਜੀ ਜੀ।
ਤਿੰਨ ਜ਼ਿਲ੍ਹਿਆਂ ਦੀ ਟੇਲ ਹੈਗੀ ਆ, ਜਲੰਧਰ, ਕਪੂਰਥਲਾ ਤੇ ਫਿਰੋਜ਼ਪੁਰ ਦੀ। ਛੋਟਾ ਜਿਹਾ ਕਸਬਾ, ਮੈਂ ਉੱਥੇ ਹੀ ਪੈਦਾ ਹੋਇਆ ਤੇ ਮੈਂ ਖੁਸ਼ਕਿਸਮਤ ਸੀ ਕਿ ਥੀਏਟਰ ਦਾ ਮਾਹੌਲ ਜਿਹੜਾ ਉਹ ਮੈਨੂੰ ਘਰ 'ਚ ਵਿਰਾਸਤ 'ਚ ਮਿਲਿਆ, ਕਿਉਂਕਿ ਸਾਡੇ ਲੋਹੀਆਂ ਨਾਟਕ ਕਲਾ ਮੰਚ ਇੱਕ ਸੰਸਥਾ ਜਿਹੜੇ ਮੇਰੇ ਵੱਡੇ ਵੀਰ ਜਿਹੜੇ ਆ ਉਹ ਚਲਾਉਂਦੇ ਸੀਗੇ, principal K C Sharma, doctor V K Sharma, Subhash Sharma, ਉਹਨਾਂ ਦੇ ਰਹਿਨਮਾਈ 'ਚ ਮੈਨੂੰ ਚੌਥੀ 'ਚ ਪੜ੍ਹਦੇ ਨੂੰ ਇੱਕ ਬਾਲ ਕਲਾਕਾਰ ਦਾ ਰੋਲ ਮਿਲ ਗਿਆ ਕਿਸੇ ਨਾਟਕ 'ਚ।
ਜੀ। ਜੀ। ਜੀ।
ਤੇ ਉਹਨਾਂ ਦਿਨਾਂ 'ਚ ਅਸੀਂ ਗੁਰਸ਼ਰਨ ਭਾਜੀ ਦੇ ਨਾਟਕ, ਇਨਕਲਾਬੀ ਨਾਟਕ ਖੇਡਿਆ ਕਰਦੇ ਸੀਗੇ।
ਜੀ।
ਤੇ ਸਟੇਜਾਂ ਵੀ ਸੁਖਬੀਰ ਜੀ ਮੈਨੂੰ ਯਾਦ ਆ ਕਿ ਗੱਡੇ ਜੋੜ ਕੇ ਸਟੇਜ ਬਣਾਉਣੀ ਤੇ ਗੱਡੇ ਚੜ੍ਹ ਕੇ ਨਾਟਕ ਖੇਡਣੇ। ਸੋ ਮੈਂ ਸਮਝਦਾ ਕਿ ਬਚਪਨ 'ਚ ਵੀ ਜਦੋਂ ਮੇਰਾ ਝੱਕ ਖੁੱਲ੍ਹ ਗਿਆ ਤੇ ਸਕੂਲ 'ਚ ਮੈਂ ਨੌਵੀਂ 'ਚ ਪੜ੍ਹਦਾ ਸੀਗਾ, ਜਦੋਂ ਮੈਂ ਇੱਕ ਨਾਟਕ ਸੀਗਾ ਗੁਰੂ ਨਾਨਕ ਦੇਵ ਜੀ ਦੀਆਂ ਟੀਚਿੰਗਸ 'ਤੇ, ਇਹ ਲਹੂ ਕਿਸ ਦਾ ਹੈ, ਉਹ ਨਾਟਕ ਮਲਕ ਭਾਗੋ ਜੀ ਤੇ ਭਾਈ ਲਾਲੋ ਦੀ ਸਟੋਰੀ ਸੀਗੀ।
ਜੀ।
ਉਸ ਨਾਟਕ ਨੂੰ ਮੈਂ ਨਿਰਦੇਸ਼ਿਤ ਕੀਤਾ ਤੇ ਉਦੋਂ ਤੋਂ ਬਚਪਨ 'ਚ ਹੀ ਮੈਨੂੰ ਥੀਏਟਰ ਦਾ ਸ਼ੌਕ ਪੈ ਗਿਆ।
ਜੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਤੁਹਾਡੇ ਕਾਲਜ ਦੀ ਸਫ਼ਰ ਦੀ ਔਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਦੋਂ ਤੁਸੀਂ ਸਟੂਡੈਂਟ ਸੀ ਉਸ ਸਫ਼ਰ ਦੀ।
ਸੁਖਬੀਰ ਜੀ, ਜਦੋਂ ਅਸੀਂ, ਮੈਂ ਤੇ ਭੱਲਾ ਸਾਹਿਬ ਜਮਾਤੀ ਹਾਂ, ਉੱਨੀ ਸੌ ਸਤੱਤਰ ਬੈਚ ਜਿਹੜਾ ਐਗਰੀਕਲਚਰ ਬੀਐਸਸੀ ਦਾ, ਉਹਦੇ ਵਿੱਚ ਜਦੋਂ ਅਸੀਂ ਸ਼ੁਰੂਆਤ ਕੀਤੀ ਪੜ੍ਹਾਈ ਦੀ ਤਾਂ ਸਾਡੀ ਡਾਂਸ ਡਰਾਮਾ ਮਿਊਜ਼ਿਕ ਕਲੱਬ, ਉਹਦੇ ਇੰਚਾਰਜ ਸੀ ਪ੍ਰੋਫੈਸਰ ਕੇਸ਼ਵਰਾਮ ਸ਼ਰਮਾ।
ਜੀ। ਜੀ।
ਉਹਨਾਂ ਨੇ ਇੱਕ ਦੋ ਹਫ਼ਤਿਆਂ ਬਾਅਦ ਹੀ ਮੀਟਿੰਗ ਕੀਤੀ ਕਿ ਆਪਣੇ ਆਪਣੇ ਸ਼ੌਕ ਦੱਸੋ, ਤੇ ਮੈਂ ਹੱਥ ਖੜ੍ਹਾ ਕੀਤਾ ਥੀਏਟਰ ਦੇ ਵਿੱਚ ਤੇ ਜਸਵਿੰਦਰ ਭੱਲਾ ਜੀ ਨੇ ਹੱਥ ਖੜ੍ਹਾ ਕੀਤਾ ਸਿੰਗਿੰਗ 'ਚ।
ਜੀ। ਜੀ।
ਔਰ ਸੁਖਬੀਰ ਜੀ, ਬਹੁਤ ਘੱਟ ਲੋਕ ਜਾਣਦੇ ਆ ਕਿ ਜਸਵਿੰਦਰ ਭੱਲਾ ਜੀ ਬਹੁਤ ਮਿਆਰੀ ਸਿੰਗਰ ਨੇ।
ਜੀ।
ਉਹਨਾਂ ਦੀ ਗਾਇਕੀ ਇੰਨੀ ਅੱਛੀ ਸੀ, ਜਾਗੋ, ਜਿੰਦੂਆ, ਇੱਥੇ Doordarshan ਤੇ ਉਹਨਾਂ ਨੇ ਗਾਏ। ਤੇ ਉਹਨਾਂ ਦੀ ਇੱਕ ਖਾਸ ਕਲਾ ਸੀ ਪੈਰੋਡੀ ਰਾਈਟਿੰਗ, ਯਾਨੀ ਗਾਣਾ, ਹਿੱਟ ਗਾਣਾ ਉਹਦੇ ਤੇ ਵਿਗਾੜ ਕੇ ਇੱਕ ਮਾਹੌਲ ਤੇ ਗੀਤ ਲਿਖ ਦੇਣਾ।
ਜੀ।
ਜਦੋਂ ਆਪਾਂ ਇੱਕ ਰਿਚੁਅਲ ਹੁੰਦਾ ਕਾਲਜਸ ਦਾ ਕਿ ਆਪਾਂ ਆਊਟਗੋਇੰਗ ਕਲਾਸ ਨੂੰ ਇੱਕ ਫੇਅਰਵੈਲ ਪਾਰਟੀ ਕਰਦੇ ਹਾਂ, ਸੋ ਫੇਅਰਵੈਲ ਪਾਰਟੀ ਵੇਲੇ ਭੱਲਾ ਸਾਹਿਬ ਤੇ ਮੈਂ ਸੋਚਿਆ ਵੀ ਆਪਾਂ ਕੋਈ ਨਵੀਂ ਚੀਜ਼ ਕਰੀਏ।
ਜੀ ਬਿਲਕੁਲ। ਜੀ।
ਉਹ ਦੋਰਾਹੇ ਤੋਂ, ਮੈਂ ਲੋਹੀਆਂ ਤੋਂ ਕੁਛ ਭੰਡਾਂ ਦੀਆਂ ਵੰਨਗੀਆਂ ਲੈ ਆਏ ਤੇ ਉਹ ਨਕਲਾਂ ਜਿਹੜੀਆਂ ਉਹ ਅਸੀਂ ਪੇਸ਼ ਕੀਤੀਆਂ ਮਾਡਰਨ ਜੋਕਸ ਨੂੰ ਭੰਡਾਂ ਵਾਲੀ ਅਟਾਇਰ ਉਸ ਵਰਦੀ 'ਚ ਪਾ ਕੇ।
ਜੀ।
ਜਦੋਂ ਚਮਾਟੇ ਅਸੀਂ ਮਾਰੇ ਤੇ ਉਸ ਵੇਲੇ ਸਾਡੇ ਡਾਇਰੈਕਟਰ ਸੀਗੇ ਪਦਮ ਸ਼੍ਰੀ ਪ੍ਰਿਥੀਪਾਲ ਸਿੰਘ, ਹਾਕੀ ਦੇ ਲੈਜੈਂਡ ਰਹੇ ਆ, ਉਹ ਡਾਇਰੈਕਟਰ ਸੀ ਸਾਡੇ ਡਾਕਟਰ ਖੇਮ ਸਿੰਘ ਡੀਨ ਸੀਗੇ।
ਜੀ। ਜੀ।
ਉਹ ਸਟੇਜ ਤੇ ਆ ਕੇ ਸਾਨੂੰ ਸੌ ਸੌ ਰੁਪਏ ਇਨਾਮ ਦੇ ਗਏ। ਇਕਾਸੀ ਸੌ ਰੁਪਏ ਦੀ ਬੜੀ ਵੁੱਕਤ ਸੀ।
ਸਾਨੂੰ ਕਹਿਣਗੇ, ਬੱਚਿਓ, ਤੁਸੀਂ ਇਹ ਕਮੇਡੀ ਕਰਕੇ ਆਪਣੇ ਆਪ ਨੂੰ ਸਾਬਤ ਕਰ ਰਹੇ ਹੋ ਕਿ ਪੰਜਾਬ ਦਾ ਜੋ ਸੱਭਿਆਚਾਰ ਆ, ਜੋ ਕਲਚਰ ਵਾ, ਉਹਨੂੰ ਤਾਜ਼ਾ ਕਰਤਾ, ਕਿਉਂਕਿ ਪਿੰਡਾਂ ਤੋਂ ਆਪਾਂ ਆਏ ਹੋਏ ਆ।
ਜੀ
ਤੇ ਉਹ ਕਹਿੰਦੇ ਵੀ ਤੁਸੀਂ ਉਹਨੂੰ ਜਾਰੀ ਰੱਖਿਓ।
ਜੀ।
ਤੇ ਫਿਰ ਗੁਰਭਜਨ ਗਿੱਲ ਸਾਹਿਬ ਸਾਡੇ ਮੈਂਟਰ ਵੀ ਆ, ਸਾਡੇ ਉਪਾਸ਼ਕ, ਉਹਨਾਂ ਨੇ ਇੱਕ ਆਰਟੀਕਲ ਛਾਪਤਾ ਪੰਜਾਬੀ ਟ੍ਰਿਬਿਊਨ 'ਚ।
ਅਗਲੇ ਦਿਨ ਜੀ ਬਿਲਕੁਲ, ਖੁਰਦੇ ਸੱਭਿਆਚਾਰ ਦੇ ਰੰਗ।
ਉਹਦਾ ਟਾਈਟਲ ਸੀ ਖੁਰਦੇ ਸੱਭਿਆਚਾਰ ਦੇ ਰਾਖੇ ਮਾਡਰਨ ਭੰਡ ਭੱਲਾ ਤੇ ਬਾਲ ਮੁਕੰਦ। ਉਸ ਤੋਂ ਬਾਅਦ ਇਹ ਪਬਲਿਕ ਲਾਈਫ 'ਚ ਆ ਗਏ।
ਜੀ ਬਿਲਕੁਲ। ਇਸ ਤਰੀਕੇ ਦੇ ਨਾਲ ਤੁਹਾਡੀ ਔਰ ਭੱਲਾ ਸਾਹਿਬ ਦੀ ਜਿਹੜੀ ਜੋੜੀ ਹੈ, ਉਹ ਫਿਰ ਯੂਨੀਵਰਸਿਟੀ ਦੇ ਵਿੱਚ ਹੀ ਬਣ ਜਾਂਦੀ ਹੈ। ਫਿਰ ਤੁਸੀਂ Doordarshan ਵੱਲ ਕਿਸ ਤਰ੍ਹਾਂ ਆਉਂਦੇ ਹੋ?
ਜਦੋਂ ਅਸੀਂ ਆਪਣਾ ਭੰਡਾਂ ਦਾ ਪ੍ਰੋਗਰਾਮ ਕਰਦੇ ਸੀਗੇ ਤੇ ਕਿਸਾਨ ਮੇਲੇ ਤੇ ਅਸੀਂ ਪਰਫਾਰਮ ਕਰ ਰਹੇ ਸੀ।
ਜੀ ਜੀ
ਕਿਸਾਨ ਮੇਲੇ ਦਾ ਸੰਬੰਧ ਸੀ Doordarshan ਦੇ ਮੇਰਾ ਪਿੰਡ ਮੇਰੇ ਖੇਤ ਨਾਲ। ਉਦੋਂ ਪ੍ਰੋਡਿਊਸਰ ਸੀ ਮੇਰਾ ਪਿੰਡ ਮੇਰੇ ਖੇਤ ਦੇ ਓਮ ਗੌਰੀਦੱਤ ਸ਼ਰਮਾ ਜੀ। ਉਹਨਾਂ ਨੇ ਸਾਡੀ ਕਮੇਡੀ ਵੇਖੀ, ਉਹ ਕਹਿੰਦੇ ਵੀ ਤੁਸੀਂ Doordarshan ਤੇ ਆਓ।
ਜੀ।
ਤੇ ਉਹ ਮੇਰਾ ਪਿੰਡ ਮੇਰੇ ਖੇਤ 'ਚ ਇੱਕ ਸੈਗਮੈਂਟ ਉਹਨਾਂ ਨੇ ਡਿਵੈਲਪ ਕੀਤਾ ਕਮੇਡੀ ਦਾ, ਤੇ ਅਸੀਂ Doordarshan ਤੇ ਆ ਗਏ। ਉਹਨਾਂ ਦਿਨਾਂ ਵਿੱਚ ਸਾਡੇ ਵਾਸਤੇ ਐਡੀ ਇਹ ਖੁਸ਼ਖਬਰੀ ਸੀਗੀ ਕਿ Doordarshan ਤੇ ਆਉਣਾ ਤੇ ਉਹ ਲੋਕਾਂ ਦੇ ਰੂਹ, ਕਿਉਂਕਿ ਇਕੱਲਾ ਹੀ ਚੈਨਲ ਸੀਗਾ।
ਜੀ ਬਿਲਕੁਲ।
ਘਰ 'ਚ ਲੋਕੀ ਹਰ ਘਰ 'ਚ ਸ਼ਾਮ ਨੂੰ ਸੱਤ ਵਜੇ ਟੀਵੀ ਲਾਉਣਾ, ਖਬਰਾਂ ਸੁਣਨੀਆਂ, ਚਿੱਤਰਹਾਰ ਵੇਖਣਾ, ਇੰਨੀ ਕਰੇਜ਼ ਹੁੰਦੀ ਸੀ ਨਾ ਜੀ। ਤਾਂ ਅਸੀਂ ਸੋਚਦੇ ਵੀ ਪਚਾਸੀ 'ਚ ਸਾਨੂੰ ਇੱਕ ਬਹੁਤ ਬੜਾ ਬਲ ਮਿਲਿਆ, ਉਹ ਸੀਗਾ ਅੰਤਰਰਾਸ਼ਟਰੀ ਵਰਾ ਜਵਾਨਾਂ ਦਾ ਯੂਐਨਓ ਵੱਲੋਂ।
ਜੀ
ਉਹਦੇ ਵਿੱਚ ਸਾਨੂੰ every last Monday of month Doordarshan ਨੇ ਇੱਕ ਸਲੋਟ ਦਿੱਤਾ। ਮੈਂ ਤੇ ਭੱਲੇ ਲਾਈਵ ਕਮੇਡੀ ਕਰਿਆ ਕਰਨੀ, ਤੇ ਲਾਈਵ ਕਮੇਡੀ ਕਰਦੇ ਕਰਦੇ ਅਸੀਂ ਜਦੋਂ ਸਾਲ ਪੂਰਾ ਹੋ ਗਿਆ ਤਾਂ ਉਹ ਸੀਗਾ ਸੀਰੀਅਲ ਰੁਲਦੂ ਦਾ ਵਿਆਹ, ਤੇ ਉਹਦੇ 'ਚ ਮੈਂ ਰੁਲਦੂ ਬਣਿਆ ਸੀ।
ਜੀ। ਜੀ।
ਮੈਨੂੰ ਹਜੇ ਤੱਕ ਯਾਦ ਹੈ, ਪਚਾਸੀ ਦੀ ਗੱਲ ਆ, ਦੇਖੋ ਕਿੰਨੇ ਸਾਲ ਹੋ ਗਏ ਜੀ, ਚਾਲੀ ਸਾਲ।
ਜੀ ਜੀ
ਉਹਦਾ ਇੱਕ ਸੀਨ ਸੀਗਾ ਕਿ ਅਸੀਂ ਜਦੋਂ ਮੇਰਾ ਵਿਆਹ ਹੋਣਾ ਸੀ ਤਾਂ ਅੱਜ ਕੱਲ੍ਹ ਬੰਬੇ ਵਿੱਚ ਬਹੁਤ ਵੱਡਾ ਨਾਮ ਕਮਾ ਚੁੱਕੇ ਆ ਮੈਡਮ, ਸਾਡੇ ਸਾਰੇ ਰਿਸਪੈਕਟਡ ਆ, ਪੰਜਾਬੀ ਦਾ ਮਾਣ ਨੇ, ਦਿਵਿਆ ਦੱਤਾ ਜੀ।
ਜੀ।
ਉਹ ਬਾਰ੍ਹਵੀਂ 'ਚ ਪੜ੍ਹਦੇ ਸੀ।
ਜੀ।
ਉਹਨਾਂ ਦੇ ਮਦਰ ਕਹਿਣ ਲੱਗੇ ਵੀ ਭੱਲਾ ਜੀ, ਸ਼ਰਮਾ ਜੀ, ਮੇਰੀ ਬੇਟੀ ਨੂੰ ਬੜਾ ਸ਼ੌਂਕ ਆ ਟੀਵੀ ਤੇ ਆਉਂਦਾ, ਇਹਨੂੰ ਨਾਲ ਲੈ ਜਾਓ।
ਜੀ।
ਤਾਂ ਅਸੀਂ ਉਹ ਲਾਸਟ ਐਪੀਸੋਡ 'ਚ ਮੇਰੀ ਮੈਰਿਜ ਤੇ ਉਹਨੂੰ ਮੇਰੀ ਵਾਈਫ ਬਣਾਇਆ, ਦਿਵਿਆ ਮੈਡਮ ਨੂੰ।
ਜੀ
ਤੇ ਉਹ ਪਾਣੀ ਵਾਰਨ ਦੇ ਸੀਨ ਜਿਹੜੀ ਮੇਰੀ ਮਾਂ ਬਣੀ ਸੀ ਲੜਕੀ, ਉਹ ਪਾਣੀ ਵਾਰ ਰਹੀ ਆ ਤੇ ਮੈਂ ਰੋਣ ਲੱਗ ਪੈਂਦਾ। ਭੱਲਾ ਜੀ ਮੇਰੇ ਫਾਦਰ ਬਣੇ ਆ।
ਜੀ ਜੀ ਜੀ।
ਕਹਿੰਦੇ ਕਾਕਾ ਤੂੰ ਕਿਉਂ ਰੋਨਾ? ਮੈਂ ਕਿਹਾ ਇਹ ਕਿਉਂ ਰੋਂਦੀ ਆ? ਕਹਿੰਦੇ ਇਹ ਤਾਂ ਰੋਂਦੀ ਆ ਕਿ ਮਾਂ ਪਿਓ ਛੱਡ ਕੇ ਆਈ ਆ, ਤੂੰ ਕਿਉਂ ਰੋਨਾ? ਮੈਂ ਕਿਹਾ ਜੀ ਮੈਂ ਤਾਂ ਰੋਨਾ, ਮੇਰੇ ਛਡਾ ਦੇਣੇ ਆ। ਯਾਨੀ ਇਹ ਸਾਡਾ ਉਸ ਮੈਨੂੰ ਤਾਂ ਯਾਦ ਹੈ ਦਿਵਿਆ ਜੀ ਦੇ ਨਾਲ ਸੀਨ ਕੀਤਾ ਤੇ ਦਿਵਿਆ ਜੀ ਦਾ ਕਿੱਡਾ ਵੱਡਾ ਨਾਮ ਬਣਿਆ।
ਬਿਲਕੁਲ। ਔਰ ਇਹ ਤੇ ਗੱਲ ਕੀਤੀ ਅਸੀਂ ਜੋੜੀ ਦੀ, ਉਸ ਤੋਂ ਬਾਅਦ ਫਿਰ ਨੀਲੂ ਮੈਡਮ ਤੁਹਾਡੇ ਨਾਲ ਕਿਵੇਂ ਮਿਲਦੇ ਆ ਔਰ ਤਿੱਕੜੀ ਕਿਵੇਂ ਬਣਦੀ ਹੈ ਜੋੜੀ ਤੋਂ?
ਇਸ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਉੱਨੀ ਸੌ ਅਠਾਸੀ ਵਰ੍ਹਾ ਸੀਗਾ ਜਦੋਂ ਅਸੀਂ ਕਮੇਡੀ ਜਿਹੜੀ ਆਪਣੀ ਪੀਏਯੂ ਤੋਂ ਬਾਹਰ ਲੈ ਗਏ, ਜਿੰਨੇ ਵੀ ਯੂਥ ਫੈਸਟੀਵਲ, ਜਿੰਨੇ ਵੱਡੇ ਮੇਲੇ ਲੱਗਣ ਲੱਗੇ, ਤਾਂ ਅਸੀਂ ਮੈਂ ਤੇ ਭੱਲਾ ਸਾਹਿਬ ਨੇ ਤੇ ਪਰਫਾਰਮ ਕਰਿਆ ਕਰਨਾ।
ਜੀ ਜੀ
ਤਾਂ ਉੱਨੀ ਸੌ ਅਠਾਸੀ ਵਿੱਚ ਜੱਸੋਵਾਲ ਸਾਹਿਬ ਤੇ ਗੁਰਭਜਨ ਗਿੱਲ ਜੀ ਕਹਿਣ ਲੱਗੇ ਸਾਨੂੰ ਕਿ ਤੁਸੀਂ ਦੋਨੋਂ ਜਾਣੇ ਜਿਹੜੀ ਕਮੇਡੀ ਕਰਦੇ ਆ, ਇਹ ਬਹੁਤ ਮਿਆਰੀ ਅੱਛੀ ਕਮੇਡੀ ਆ, ਪਰ ਆਪਾਂ ਸੁਣ ਕੇ ਕਮੇਡੀ ਬਾਅਦ ਚ ਭੁੱਲ ਭੁੱਲ ਜਾਂਦੇ ਆ, ਇਹਦਾ ਕੋਈ ਡਾਕੂਮੈਂਟ ਤਿਆਰ ਕਰੋ।
ਜੀ।
ਅਸੀਂ ਕਿਹਾ ਅੰਕਲ ਡਾਕੂਮੈਂਟ ਕਮੇਡੀ ਦਾ ਕੀ ਬਣੂਗਾ? ਕਹਿੰਦੇ ਕੈਸਟ ਬਣਾਓ, Comedy cassette.
ਜੀ।
ਅਸੀਂ ਕਿਹਾ ਵੀ ਕੈਸਟ ਕਿੱਦਾਂ? ਕਹਿੰਦੇ ਉਦੋਂ ਨਾ ਐਲ ਪੀ ਰਿਕਾਰਡ ਹੁੰਦੇ ਸੀਗੇ ਤਵੇ, ਤੇ ਉਦੋਂ ਬੜੇ ਹਿੱਟ ਸੀਗੇ ਜੀ ਮਾਈ ਮੋਹਣੋ ਤੇ ਜਗਮੋਹਨ ਕੌਰ ਕੇ ਦੀਪ ਸਾਹਿਬ, ਤੇ ਉਹ ਲੋਕਾਂ ਨੇ ਸੁਣਿਆ ਕਰਨੇ, ਉਹ ਵੀ ਕਮੇਡੀ ਕਰਦੇ ਸੀਗੇ।
ਬਿਲਕੁਲ। ਜੀ ਬਿਲਕੁਲ। ਜੀ।
ਕਹਿੰਦੇ ਉਹ ਵੀ ਤਾਂ ਕਮੇਡੀ ਆ। ਤੇ ਅਸੀਂ ਸੋਚਿਆ ਵੀ ਯੈਸ we can try. ਤਾਂ ਸ- ਜਸਵਾਲ ਸਾਹਿਬ ਨੇ ਇੱਕ ਕੰਪਨੀ ਅਰੇਂਜ ਕੀਤੀ, ਉਸ ਕੰਪਨੀ ਸਾਡੀ ਰਿਕਾਰਡਿੰਗ ਕੀਤੀ, ਛਨਕਾਟਾ ਉੱਨੀ ਸੌ ਅਠਾਸੀ। ਛਨਕਾਟਾ ਕਿੱਥੋਂ ਆਇਆ? ਸਾਡਾ ਕਾਲਜ ਯੂਨੀਵਰਸਿਟੀ 'ਚ ਇੱਕ ਜਿਹੜਾ ਐਨੂਅਲ ਸ਼ੋਅ ਸੀ ਕਾਲਜ ਦਾ, ਉਹਦਾ ਨਾਮ ਛਨਕਾਟਾ ਸੀ।
ਜੀ। ਜੀ।
ਤਾਂ ਅਸੀਂ, ਮੈਨੂੰ ਸੀਨ ਯਾਦ ਆ ਕਿ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਤੋਂ ਟਾਂਗੇ ਤੇ ਬਹਿ ਕੇ ਮੈਂ ਤੇ ਭੱਲਾ ਜੀ ਵਾਪਸ ਆ ਰਹੇ ਹਾਂ ਡੇਹਲੋਂ ਤੋਂ, ਤੇ ਰਸਤੇ 'ਚ ਸੋਚਿਆ ਵੀ ਆਪਾਂ ਕੈਸਟ ਤਾਂ ਕਰਾਉਣ ਲੱਗੇ ਹਾਂ, ਇਹਦਾ ਨਾਮ ਕੀ ਰੱਖੀਏ?
ਜੀ।
ਤੇ ਭੱਲਾ ਸਾਹਿਬ ਤੇ ਮੈਂ ਕਿਹਾ ਵੀ ਨਾਂ ਵੀ ਛਨਕਾਟਾ ਰੱਖ ਦਈਏ।
ਬਿਲਕੁਲ।
ਤੇ ਛਨਕਾਟਾ ਉੱਨੀ ਸੌ ਅਠਾਸੀ ਇੱਦਾਂ ਪੈਦਾ ਹੋਇਆ ਤੇ ਅਸੀਂ ਉਹ ਭੰਡਾਂ ਦੀ ਨਕਲਾਂ ਕੀਤੀਆਂ ਤੇ ਉਹ ਚਾਰ ਹਜ਼ਾਰ ਪੀਸ ਕੰਪਨੀ ਨੇ ਬਣਾਇਆ ਤੇ ਮੋਹਨ ਸਿੰਘ ਮੇਲੇ ਤੇ ਵੀਹ ਅਕਤੂਬਰ ਅਠਾਸੀ ਨੂੰ ਸਾਰੀ ਕੈਸਟ ਵਿਕ ਗਈ।
ਜੀ।
ਤੇ ਸੁਖਵੀਰ ਜੀ ਹੈਰਾਨ ਮੰਨੂਗੇ, ਉਹ ਬੰਦਾ ਚਾਰ ਚਾਰ ਹਜ਼ਾਰ ਰੁਪਏ ਚੈੱਕ ਲੈ ਸਾਡੇ ਘਰ ਆ ਗਿਆ। ਅਸੀਂ ਕਿਹਾ ਇਹ ਕੀ? ਕਹਿੰਦਾ ਪੈਸੇ ਲਓ ਜੀ। ਅਸੀਂ ਕਿਹਾ ਕੈਸਟ ਦੇ ਪੈਸੇ ਮਿਲਦੇ ਹੁੰਦੇ ਆ?
ਜੀ।
ਕਹਿੰਦਾ ਜੀ ਮੈਂ ਕਮਾਏ ਆ। ਸਾਨੂੰ ਨਹੀਂ ਪਤਾ ਸੀਗਾ ਕਿ ਛਨਕਾਟਾ ਕਰਕੇ ਸਾਨੂੰ ਇਹ ਕਮਰਸ਼ੀਅਲ ਵੀ ਹੋ ਜਾਊਗਾ ਤੇ ਉਸ ਤੋਂ ਬਾਅਦ ਅਠਾਸੀ, ਨੱਬੇ, ਇਕਾਨਵੇਂ, ਬਾਨਵੇਂ ਕਿਹੜੀ ਵੱਡੀ ਕੰਪਨੀ ਨਹੀਂ ਆਈ।
ਜੀ ਬਿਲਕੁਲ।
ਤੇ ਸਾਨੂੰ ਮਤਲਬ ਛਨਕਾਟਾ ਦੇ ਸਫ਼ਰ ਨੇ ਸਤਾਈ ਛਨਕਾਟੇ ਤੇ ਲਗਭਗ ਜਿਨ੍ਹਾਂ ਚੋਂ ਅਠਾਰਾਂ ਸਤਾਰਾਂ ਆਡੀਓ ਸੀ, ਗਿਆਰਾਂ ਬਾਰਾਂ ਵੀਡੀਓ ਸੀਗੇ।
ਜੀ। ਜੀ ਬਿਲਕੁਲ।
ਮਤਲਬ ਕੈਸਟ, ਫਿਰ ਸੀਡੀ, ਫਿਰ ਡੀਵੀਡੀ, ਪੈਨ ਡਰਾਈਵ, YouTube ਜੋ ਵੀ ਹੁੰਦਾ ਗਿਆ। ਤੇ ਨੀਲੂ ਜੀ ਤੁਸੀਂ ਕੁਐਸਚਨ ਕੀਤਾ ਸਤਾਨਵੇਂ ਚ, ਇਹ ਵੀ Doordarshan ਦੀ ਦੇਣ ਆ।
ਜੀ ਬਿਲਕੁਲ।
ਹਰਜੀਤ ਭਾਜੀ ਨੇ ਨਵੇਂ ਸਾਲ ਦਾ ਪ੍ਰੋਗਰਾਮ ਰੱਖਿਆ, ਉਹਦੇ ਤੇ ਨੀਲੂ ਜੀ ਨੇ ਹੰਸਰਾਜ ਹੰਸ ਦੇ ਗੀਤ ਤੇ ਬਹੁਤ ਸੋਹਣਾ ਡਾਂਸ ਕੀਤਾ, ਵੰਜਾਰਨ ਕੁੜੀਏ।
ਵੰਜਾਰਨ ਕੁੜੀਏ। ਜੀ।
ਤੇ ਉੱਥੇ ਕਹਿਣ ਲੱਗੇ ਹਰਜੀਤ ਭਾਜੀ ਵੀ ਲੜਕੀ ਨੂੰ ਤੁਸੀਂ ਨਾਲ ਲੈ ਕੇ ਲਿਸ਼ਕਾਰਾ ਪ੍ਰੋਗਰਾਮ ਤਿੰਨੋਂ 'ਚ ਪੇਸ਼ ਕਰੋ।
ਜੀ।
ਤਾਂ ਅਸੀਂ ਲਿਸ਼ਕਾਰਾ ਵਿੱਚ ਡਰਦੇ ਸੀਗੇ ਵੀ ਅਸੀਂ ਦੋਨਾਂ ਦੀ ਸਾਡੀ ਟਾਈਮਿੰਗ ਰਲੀ ਹੋਈ ਆ। ਉਹ ਪੰਜਾਬੀ ਦੀ ਕਹਾਵਤ ਹੈ ਨਾ, ਤੀਜਾ ਰਲਿਆ ਤੇ ਕੰਮ ਗਲਿਆ।
ਜੀ।
ਅਸੀਂ ਅੰਦਰੋਂ ਰਿਲੈਕਟੈਂਟ ਸੀ ਓਨੈਸਟਲੀ।
ਜੀ।
ਤੇ ਭਾਜੀ ਹਰਜੀਤ ਜੀ ਬੜੇ ਸਾਡੇ ਸਤਿਕਾਰਯੋਗ ਆ Doordarshan ਦੇ, ਉਹਨਾਂ ਨੇ ਕਿਹਾ ਵੀ ਤੁਸੀਂ ਨਾ ਤਿੰਨੋਂ ਜਾਣੇ ਰਲ ਕੇ ਜਦੋਂ ਕਮੇਡੀ ਕਰੋਗੇ ਤਾਂ ਇਹਦਾ ਅੰਜਾਮ ਦੇਖਿਓ।
ਦੋ ਹਜ਼ਾਰ ਚੌਦਾਂ ਦੇ ਵਿੱਚ Doordarshan ਦੇ ਨਵੇਂ ਸਾਲ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਐਂਕਰਿੰਗ ਕੀਤੀ ਹੈ ਜੀ, ਬੱਲੇ ਬੱਲੇ ਜਿਹੜਾ ਪ੍ਰੋਗਰਾਮ ਸਾਡੇ Doordarshan ਦਾ ਆਇਆ ਸੀ, ਦੇਖਦੇ ਹਾਂ ਉਹਦੀਆਂ ਕੁਝ ਝਲਕਾਂ।
ਕੋਈ ਲੱਭ ਸਿਰਾ ਨਾ ਸਕਿਆ ਜ਼ਿੰਦਗੀ ਦੇ ਰਾਵਾਂ ਦਾ, ਹਰ ਪੜਾਅ ਸੁਨੇਹਾ ਹੈ ਅਗਲਿਆਂ ਪੜਾਵਾਂ ਦਾ।
ਨਵੇਂ ਸਾਲ ਵਿੱਚ ਇਸ ਧਰਤੀ ਤੇ ਰੱਬ ਹੁਣ ਮਿਹਰ ਕਰੇ, ਵਣ ਤ੍ਰਿਣ ਮੋਲਣ ਮਹਿਕਣ ਟਹਿਕਣ ਪੁੰਗਰਨ ਬਿਰਖ ਹਰੇ। ਮਾਂ ਦੀ ਗੋਦੀ ਲਾਲ ਅਲੂਣਾ ਬੈਠ ਕਲੋਲ ਕਰੇ, ਭੈਣਾਂ ਹੱਥ ਸੁਹਾਗ ਦਾ ਚੂੜਾ ਬੰਨਣਾ ਆਣ ਵਰੇ।
ਦੁਸ਼ਮਣ ਦੀ ਵੀ ਅੱਖ ਵਿੱਚ ਅਥਰੂ ਹੁਣ ਨਾ ਜਾਣ ਜਰੇ, ਵਸਦਾ ਰਹੇ ਪੰਜਾਬ ਸਾਡਾ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ।
ਮੇਰਾ ਖਿਆਲ ਸੰਨ ਤਿਹੱਤਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ Doordarshan ਸਟਾਰਟ ਹੋਇਆ ਸੀ, ਹਾਂ, ਤੇ ਹੁਣ ਤੱਕ ਦੇਖ ਲਓ ਇਹਨਾਂ ਦੀ ਸਪੈਲਿੰਗ ਮਿਸਟੇਕ ਦੀ ਆਦਤ ਨਹੀਂ ਗਈ।
ਸ਼ੁਰੂ ਹੋਇਆ ਸੀ। ਕਿਉਂ, ਕੀ ਹੋਇਆ ਸਪੈਲਿੰਗਾਂ ਨੂੰ? ਚੰਗਾ ਭਲਾ ਲਿਖਿਆ ਬੱਲੇ ਬੱਲੇ ਦੋ ਹਜ਼ਾਰ ਚੌਦਾਂ।
ਪਰ ਮੈਂ ਇਹਨਾਂ ਨੂੰ ਸੁਝਾਅ ਦਿੱਤਾ ਸੀ ਕਿ ਇਸ ਵਾਰੀ ਤੁਸੀਂ ਟਾਈਟਲ ਪ੍ਰੋਗਰਾਮ ਦਾ ਬੱਲੇ ਬੱਲੇ ਦੋ ਹਜ਼ਾਰ ਚੌਦਾਂ ਦੀ ਥਾਂ ਤੇ ਭੱਲੇ ਬਾਲੇ ਦੋ ਹਜ਼ਾਰ ਚੌਦਾਂ ਰੱਖੋ।
ਅੱਛਾ।
ਬਸ ਦੇਖ ਲਾ, ਉਹੀ ਧੋਖਾ ਦੇਤਾ, ਵਿੱਚੋਂ ਐਚ ਕੱਢਤਾ।
ਓਹੋ, ਤੁਸੀਂ ਇਹ ਸਮਝ ਲਓ ਕਿ ਐਚ ਹੈ ਪਰ ਸਾਇਲੈਂਟ ਹੈ।
ਕਿੱਦਾਂ ਮੰਨ ਲਈਏ ਵੀ ਐਚ ਹੈ ਸਾਇਲੈਂਟ? ਤੇਰਾ ਨਾਂ ਕੀ ਆ?
ਨੀਲੂ।
ਜੇ ਤੇਰਾ ਨਾਂ ਨੀਲੂ ਆ, ਤੇਰੇ ਨਾਂ ਦੇ ਮੂਹਰੇ ਅਸੀਂ ਐਨ ਕੱਟ ਦਈਏ ਤੇ ਤੈਨੂੰ ਅਸੀਂ ਨੀਲੂ ਨੀਲੂ ਕਹਿਣ ਦੀ ਬਜਾਏ ਈਲੂ ਈਲੂ ਕਹੀਏ, ਚੰਗੇ ਲੱਗਦੇ ਆ?
Doordarshan ਦੇ ਨਾਲ ਜੁੜੀਆਂ ਕੁਝ ਯਾਦਾਂ ਸਾਡੇ ਨਾਲ ਸਾਂਝੀਆਂ ਕਰੋ।
ਦੇਖੋ ਸੁਖਵੀਰ ਜੀ, ਮੈਂ ਤੇ ਭੱਲਾ ਸਾਹਿਬ, ਬਾਅਦ ਚ ਨੀਲੂ ਜੀ ਆ ਗਏ।
ਜੀ।
ਸਾਡੀ ਕਾਮੇਡੀ ਜਿਹੜੀ ਨਾ ਜੀ, ਉਹ ਜ਼ਿਆਦਾ ਇੱਕ ਦੂਜੇ ਤੇ ਵਿਅੰਗਾਂ ਦੀ ਹੁੰਦੀ ਸੀ, ਕਿਉਂਕਿ ਜਿਵੇਂ ਕਹਿੰਦੇ charity should begin from home, ਤੇ ਅਸੀਂ ਇੱਕ ਦੂਜੇ ਦੇ ਚੁੰਡੀਆਂ ਵੱਢ ਕੇ ਜਿਹੜੀ ਕਮੇਡੀ ਕੀਤੀ ਆ, ਲੋਕਾਂ ਨੇ ਉਹਨੂੰ ਬੜਾ ਇੰਜੋਏ ਕੀਤਾ।
ਜੀ।
ਉਦਾਹਰਨ ਦੇ ਤੌਰ ਤੇ ਭੱਲਾ ਸਾਹਿਬ ਨੇ ਜਦੋਂ ਗੱਲ ਕਰਨੀ ਤਾਂ ਉਹਨੇ ਮਤਲਬ ਮੇਰੇ ਤੇ ਵਿਅੰਗ ਕਰਨਾ, ਦਾਤਨ ਲੱਕੜ ਨਹੀਂ ਘਰੇ ਦਾਤਨ ਜਿੰਨੀ, ਨਾ ਰੱਖਿਆ ਬਾਲਾ ਜਾਮਨ ਖਾ ਕੇ ਦੇਖਿਆ ਨਾ ਰੱਖਿਆ ਨੀਲੂ।
ਜੀ, ਜੀ।
ਤੇ ਅਸੀਂ ਵੀ ਕਹਿਣਾ ਦਹੀਂ ਦਾ ਮੂੰਹ ਨਹੀਂ ਦੇਖਿਆ ਨਾ ਰੱਖਿਆ ਭੱਲਾ।
ਜੀ।
ਯਾਨੀ ਇੱਕ ਦੂਜੇ ਦੇ ਵਿਅੰਗ ਕਰਦੇ ਜਦੋਂ ਤੁਸੀਂ, ਉਹ ਲੋਕੀ ਪਸੰਦ ਕਰਦੇ ਸੀਗੇ। ਤੇ Doordarshan ਦੇ ਵਿਹੜੇ 'ਚ ਨਾ ਮੇਰੇ ਯਾਦ ਆ, ਨਵੇਂ ਸਾਲ ਦਾ ਪ੍ਰੋਗਰਾਮ ਸੀਗਾ, ਸ਼ਾਇਦ ਮੁਬਾਰਕਾਂ ਜਾਂ ਕਿਹੜਾ ਸੀਗਾ, ਉਹਦੇ ਵਿੱਚ ਮਤਲਬ ਭੱਲਾ ਸਾਹਿਬ ਤੇ ਮੈਂ ਇੰਸਟੈਂਟ ਕਮੇਡੀ ਵੀ ਕਰਦੇ ਸੀਗੇ ਕਈ ਵਾਰੀ।
ਜੀ।
ਭੱਲਾ ਜੀ, ਬੰਦਾ ਜ਼ਿੰਦਗੀ 'ਚ ਸਭ ਤੋਂ ਕਸੂਤੇ ਕਿੱਥੇ ਫਸਦਾ?
ਹਾਂਜੀ। ਹੂੰ ਬੰਦਾ ਕਸੂਤਾ ਉਦੋਂ ਫਸਦਾ ਜਦੋਂ ਆਪਣੀ ਵਾਈਫ ਨਾਲ ਬਾਜ਼ਾਰ 'ਚ ਤੁਰਿਆ ਜਾ ਰਿਹਾ ਹੋਵੇ ਤੇ ਸਾਹਮਣੇ ਉਹਦੀ ਗਰਲਫ੍ਰੈਂਡ ਆ ਜਾਵੇ।
ਹੈਂ ਓਹੋ, ਫਿਰ ਤਾਂ ਬਹੁਤ ਬੁਰੀ ਹੁੰਦੀ ਹੋਣੀ ਆ।
ਬਹੁਤ ਬੁਰੀ ਹੁੰਦੀ ਆ। ਇਦਾਂ ਇੱਕ ਬੰਦਾ ਆਪਣੀ ਵਾਈਫ ਨਾਲ ਬਾਜ਼ਾਰ 'ਚ ਜਾ ਰਿਹਾ ਸੀ ਤੇ ਸਾਹਮਣੇ ਉਹਦੀ ਗਰਲਫ੍ਰੈਂਡ ਤੁਰੀ ਆ ਗਈ।
ਹੂੰ ਹੂੰ ਅੱਛਾ।
ਤੇ ਗਰਲਫ੍ਰੈਂਡ ਜਦੋਂ ਕੋਲ ਦੀ ਨਿਕਲਣ ਲੱਗੀ, ਉਹਨੇ ਜਾਂਦੀ ਹੋਈ ਨੇ ਸਤਿ ਸ੍ਰੀ ਅਕਾਲ ਬੁਲਾਤੀ, ਕਹਿੰਦੀ ਜੀ ਸਤਿ ਸ੍ਰੀ ਅਕਾਲ। ਉਹ ਤਾਂ ਬਾਹਰ ਨਿਕਲ ਗਈ ਤੇ ਘਰ ਵਾਲੀ ਕਹਿੰਦੀ ਇਹ ਕੌਣ ਸੀ? ਕਹਿੰਦਾ ਤੈਨੂੰ ਆਪਣੀ ਪਈ ਆ, ਮੈਨੂੰ ਫਿਕਰ ਲੱਗਿਆ ਹੋਇਆ, ਹੁਣ ਮੈਂ ਉਹਨੂੰ ਕੀ ਦੱਸੂਗਾ ਇਹ ਕੌਣ ਸੀ।
ਤੇ ਮੇਰੇ ਯਾਦ ਆ, ਅਸੀਂ ਤਰਾਨਵੇਂ ਚ ਨਾ ਸੁਖਵੀਰ ਜੀ ਪਹਿਲੀ ਵਾਰੀ ਕੈਨੇਡਾ ਗਏ ਲਾਈਵ ਸ਼ੋਅ ਲੈ ਕੇ ਆਪਣਾ ਕਮੇਡੀ।
ਜੀ।
ਉੱਥੇ ਜਿਵੇਂ ਤੁਸੀਂ ਹੋਸਟ ਕਰਦੇ ਪ੍ਰੋਗਰਾਮ, ਉੱਥੇ ਵੀ ਇੱਕ ਮੈਡਮ ਸੀਗੇ, ਉਹ ਬੜੇ ਪਪੂਲਰ ਹੋਸਟ ਸੀਗੇ।
ਜੀ।
ਤੇ ਸਾਡਾ ਪ੍ਰਮੋਟਰ ਕਹਿਣ ਲੱਗਾ ਵੀ ਤੁਸੀਂ ਲਾਈਵ ਸ਼ੋਅ ਕਰਨਾ ਮੈਡਮ ਦੇ ਨਾਲ, ਤੇ ਮੈਡਮ ਜਿਹੜੇ ਆ ਉਹ ਅਮਿਤਾਭ ਬੱਚਨ ਸਾਹਿਬ ਨੂੰ ਹੋਸਟ ਕਰਦੇ ਆ, ਸ਼ਾਹਰੁਖ ਖਾਨ ਨੂੰ ਹੋਸਟ ਕਰਦੇ ਆ।
ਜੀ।
ਥੋੜ੍ਹਾ ਡਰ ਗਏ ਅਸੀਂ ਕਿ ਚਾਰ ਪੰਜ ਘੰਟੇ ਅਸੀਂ ਅਸੀਂ ਛੋਟੇ ਉੱਭਰਦੇ ਕਲਾਕਾਰ ਸੀ।
ਜੀ।
ਖੈਰ ਸ਼ੋਅ ਸ਼ੁਰੂ ਹੋ ਗਿਆ ਔਰ ਉਸ ਮੈਡਮ ਸਾਹਿਬਾ ਨੇ ਜਿਹੜਾ ਸਵਾਲ ਕੀਤਾ ਲਾਈਵ ਸਾਨੂੰ, ਕਹਿੰਦੀ ਭੱਲਾ ਜੀ, ਸ਼ਰਮਾ ਜੀ, ਮਾਫ ਕਰਨਾ, ਜਦੋਂ ਛਣਕਾਟਾ ਲਿਖਦੇ ਆ ਤੁਸੀਂ ਤਾਂ ਤੁਹਾਡਾ ਕਿੰਨਾ ਰੋਲ ਹੁੰਦਾ?
ਜੀ।
ਭੱਲਾ ਜੀ, ਸ਼ਰਮਾ ਜੀ, ਤੁਹਾਡਾ ਕਿੰਨਾ? ਅਗਲਾ ਸਵਾਲ ਹੋਰ ਬੇਹੂਦਾ ਕਰਤਾ ਲਾਈਵ ਤੇ।
ਜੀ।
ਕਹਿੰਦੇ ਵੀ ਜਦੋਂ ਪੇਮੈਂਟ ਮਿਲਦੀ ਹੈ ਕਿੱਦਾਂ ਵੰਡਦੇ ਆਪਸ?
ਕਿੱਦਾਂ ਵੰਡਦੇ ਆ?
ਤੇ ਭੱਲਾ ਸਾਹਿਬ ਕਹਿੰਦੇ ਮੈਡਮ ਜੀ ਸਾਡੇ ਇੰਟਰਵਿਊ ਕਰ ਰਹੇ ਆ ਕਿ ਲੜਾਈ ਕਰਾਉਣ ਲੱਗੇ ਆ? ਫਿਰ ਮੈਂ ਗੱਲ ਸੰਭਾਲੀ, ਮੈਂ ਕਿਹਾ ਮੈਡਮ ਮੈਂ ਤੁਹਾਡਾ ਜਵਾਬ ਦਿੰਦਾ ਕਿ ਮੇਰਾ ਤੇ ਭੱਲਾ ਜੀ ਦਾ ਲਾਈਫ ਲੌਂਗ ਅਨਰਿਟਨ ਟਰਾਂਸਪੇਰੈਂਟ ਐਗਰੀਮੈਂਟ ਆ।
ਜੀ।
ਐਗਰੀਮੈਂਟ ਕੀ ਆ ਕਿ ਜੇ ਹਾਕੀ ਖੇਡਦੇ ਆਪਾਂ ਤੇ ਜਿਹੜਾ ਬੰਦਾ ਡੀ 'ਚ ਫਾਈਨਲ ਹਿੱਟ ਮਾਰਦਾ, ਗੋਲ ਉਹਨੂੰ ਮਿਲਦਾ, ਪਰ ਜਿਹੜਾ ਬੰਦਾ ਡਰਿਬਲ ਕਰਕੇ ਬਾਲ ਡੀ 'ਚ ਪਹੁੰਚਾਉਂਦਾ, ਉਹਦਾ ਵੀ ਰੋਲ ਹੁੰਦਾ।
ਜੀ ਬਿਲਕੁਲ। ਵੀ ਰੋਲ ਹੁੰਦਾ ਹੈ, ਬਿਲਕੁਲ।
ਤੇ ਮੈਂ ਕਿਹਾ ਜੀ ਮੇਰਾ ਮੈਡਮ ਰੋਲ ਹੈਗਾ ਬਾਲ ਨੂੰ ਡੀ 'ਚ ਪਹੁੰਚਾਉਣਾ ਤੇ ਭੱਲੇ ਦਾ ਰੋਲ ਆ ਹਿੱਟ ਮਾਰ ਕੇ ਗੋਲ ਕਰਨਾ।
ਬਿਲਕੁਲ।
ਜ਼ਿੰਦਗੀ 'ਚ ਮੈਂ ਕਿਹਾ ਮੈਡਮ ਭਾਵੇਂ ਘਰ ਵਾ, ਭਾਵੇਂ ਪਰਿਵਾਰ ਆ, ਭਾਵੇਂ ਬਿਜ਼ਨਸ ਆ, ਲੜਾਈ ਦੋ ਗੱਲਾਂ ਦੀ ਆ, ਪੈਸਾ ਤੇ ਚੌਧਰ। ਮੈਂ ਕਿਹਾ ਮੈਡਮ ਜੀ ਪੈਸੇ ਨੂੰ ਪਿਆਰ ਨਹੀਂ ਕਰਦਾ, ਚੌਧਰ ਵਿੱਚ ਆ ਵੀ ਇਹ ਸਾਡਾ ਇੰਜਨ ਆ, ਮੈਂ ਤੇ ਨੀਲੂ ਦੇ ਡੱਬੇ ਆ, ਨਾ ਡੱਬੇ ਬਗੈਰ ਇੰਜਨ, ਨਾ ਇੰਜਨ ਬਗੈਰ ਡੱਬਾ ਕੰਮ ਆਉਂਦਾ। ਯਾਨੀ ਕਿ ਜ਼ਿੰਦਗੀ 'ਚ ਕਲੈਰਿਟੀ ਰੱਖੋ। ਇਸੇ ਕਰਕੇ ਅਠਤਾਲੀ ਸਾਲ ਹੋ ਗਏ ਆ ਕਿ ਭੱਲਾ ਸਾਹਿਬ ਤੇ ਮੈਂ ਕੋਈ ਦਰਾਰ ਨਹੀਂ ਪੈਂਦੀ, ਉਹ ਨਾ ਪੈਣੀ ਚਾਹੀਦੀ ਹੈ, ਕਿਉਂਕਿ ਜ਼ਿੰਦਗੀ ਦੇ ਮਕਸਦ ਤੇ ਰੋਲ ਕਲੀਅਰ ਹੈ।
ਜੀ ਬਿਲਕੁਲ, ਇੱਕ ਟੀਮ ਵਰਕ ਹੁੰਦਾ ਜਦੋਂ ਤੁਸੀਂ ਕੰਮ ਕਰਦੇ। ਗੱਲ ਕਰਦੇ ਹਾਂ ਤੁਹਾਡੇ ਵਿਆਹ ਦੀ ਕਿ ਕੰਚਨ ਸ਼ਰਮਾ ਮੈਮ ਫਿਰ ਤੁਹਾਨੂੰ ਕਿੱਦਾਂ ਮਿਲਦੇ ਆ?
ਜਦੋਂ ਮੈਂ ਤੇ ਭੱਲਾ ਸਾਹਿਬ ਪੀ ਏ ਯੂ ਆਪਣੀਆਂ ਡਿਗਰੀਆਂ, ਮੈਂ ਬੀ ਐਸ ਸੀ ਖੇਤੀਬਾੜੀ ਕੀਤੀ ਤੇ ਐਮ ਬੀ ਏ ਕਰ ਲਈ ਤੇ ਮਾਰਕਫੈੱਡ ਵਿੱਚ ਵਧੀਆ ਜੌਬ ਮਿਲ ਗਈ, ਡਿਸਟ੍ਰਿਕਟ ਮੈਨੇਜਰ ਮੈਂ ਭਰਤੀ ਹੋ ਗਿਆ ਤੇ ਭੱਲਾ ਸਾਹਿਬ ਪ੍ਰੋਫੈਸਰ ਲੱਗੇ ਯੂਨੀਵਰਸਿਟੀ 'ਚ। ਤਾਂ ਇਹ ਸਤਾਸੀ ਦੀ ਗੱਲ ਹੋਣੀ ਆ ਕਿ ਜਦੋਂ ਮੇਰੇ ਕੋਲ ਲਾਲ ਰੰਗ ਦਾ ਹੀਰੋ ਹੋਂਡਾ ਮੋਟਰਸਾਈਕਲ ਸੀਗਾ, ਮੈਂ ਤੇ ਭੱਲਾ ਜੀ ਜਾ ਰਹੇ ਹਾਂ ਲਾਇਬ੍ਰੇਰੀ ਕੋਲੋਂ, ਤਾਂ ਕੰਚਨ ਜੀ ਤੇ ਇਹਨਾਂ ਦੀ ਇੱਕ ਫਰੈਂਡ ਸੀ ਰਜਨੀਤ ਕੌਰ, ਇਹ ਸਾਹਮਣੇ ਆ ਰਿਹਾ, ਜਾਣਦੇ ਸੀ ਥੋੜ੍ਹਾ ਬਹੁਤਾ, ਹਾਈ ਹੈਲੋ ਸੀ, ਚਾਰ ਸਾਲ ਚ ਪਿੱਛੇ ਤੋਂ ਜੂਨੀਅਰ ਸੀਗੇ।
ਜੀ।
ਤਾਂ ਉੱਥੇ ਸਟੂਡੈਂਟ ਹੋਮ ਮੂਹਰੇ ਜਦੋਂ ਖੜੇ ਹੋਏ ਤੇ ਹੈਲੋ ਕਰਨ ਲੱਗੇ ਤੇ ਉਹਨਾਂ ਨੇ ਇੱਕ ਉਹਨਾਂ ਦੀ ਸਹੇਲੀ ਨੇ ਮਤਲਬ ਵਿਅੰਗ 'ਚ ਪੁੱਛਿਆ ਵੀ ਤੁਸੀਂ ਹੁਣ ਡਿਗਰੀਆਂ ਕਰ ਲਈਆਂ, ਜੌਬ ਕਰਦੇ ਆ, ਹੁਣ ਕਾਹਲੀ ਗੇੜੀਆਂ ਜੀ ਮਾਰਦੇ ਹੋ?
ਜੀ।
ਤੇ ਹੱਸਦਿਆਂ ਕਹਿੰਦਾ ਵੀ ਵਿਆਹ ਨਹੀਂ ਕਰਾਉਣੇ ਅਜੇ। ਤਾਂ ਗੱਲ ਹਾਸੇ 'ਚ ਮਜ਼ਾਕ 'ਚ ਹੋਈ ਤੇ ਭੱਲਾ ਸਾਹਿਬ ਕਹਿੰਦੇ ਯਾਰ ਗੱਲ ਸੀਰੀਅਸਲੀ ਆ ਵੀ ਕੁੜੀ ਪੰਡਤਾਂ ਦੀ ਆ ਤੇ there is no harm, proposal ਦੇ ਕੇ ਦੇਖ ਲਓ।
ਜੀ।
ਤਾਂ ਭੱਲਾ ਜੀ ਵਿਚੋਲੇ ਬਣ ਗਏ ਤੇ ਮੈਂ ਪਰਚੀ ਪਾਤੀ ਤੇ ਪਰਚੀ ਪ੍ਰਵਾਨ ਚੜ੍ਹ ਗਈ।
ਠੀਕ ਹੈ ਜੀ, ਤੁਹਾਡੀ ਪਰਚੀ ਜਿਹੜੀ ਹੈ ਉਹ ਪ੍ਰਵਾਨ ਚੜ੍ਹ ਗਈ। ਅਕਸਰ ਇੱਦਾਂ ਹੁੰਦਾ ਹੈ ਕਿ ਜਦੋਂ ਕੋਈ ਕਲਾਕਾਰ ਹੁੰਦਾ ਹੈ, ਜਿਵੇਂ ਤੁਸੀਂ ਗੱਲ ਕੀਤੀ ਕਿ ਤੁਹਾਨੂੰ ਪਰਿਵਾਰ ਦੇ ਵਿੱਚ ਹੀ ਇਸ ਤਰ੍ਹਾਂ ਦਾ ਮਾਹੌਲ ਮਿਲਿਆ, ਔਰ ਜਦੋਂ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਵੀ ਫਿਰ ਮੁਸ਼ਕਲਾਂ ਆਉਂਦੀਆਂ ਕਿ ਹਾਂਜੀ ਜੀ ਮੁੰਡਾ ਕਿਹੜੀ ਲਾਈਨ 'ਚ ਪੈ ਗਿਆ, ਕਦੀ ਇੱਦਾਂ ਦੀ ਕੋਈ ਸਮੱਸਿਆ ਤਾਂ ਨਹੀਂ ਆਈ?
ਮੇਰੀ ਮੈਰਿਜ ਨੜਿੰਨਵੇਂ 'ਚ ਹੋਈ ਆ, ਭੱਲਾ ਜੀ ਦੀ ਮੈਰਿਜ ਸਤਾਸੀ 'ਚ ਹੋਈ ਆ। ਅਸੀਂ ਦੋਨੋਂ ਆਪਣੇ ਨੂੰ ਭਾਗਾਂ ਵਾਲੇ ਸਮਝਦੇ ਆ ਕਿ ਜੀਵਨ ਸਾਥ ਸਾਨੂੰ ਇਨਕਰੇਜਿੰਗ ਤੇ ਪੋਜ਼ਿਟਿਵ ਮਿਲ ਗਏ, ਜਿਨ੍ਹਾਂ ਨੇ ਸਾਨੂੰ ਇਨਕਰੇਜ ਕੀਤਾ, ਕਿਉਂਕਿ ਮੈਡਮ ਜਦ ਤੱਕ ਤੁਹਾਡਾ ਘਰ ਨਹੀਂ ਠੀਕ, ਤੁਸੀਂ ਬਾਹਰ ਪਰਫਾਰਮ ਨਹੀਂ ਕਰ ਸਕਦੇ।
ਜੀ ਬਿਲਕੁਲ।
ਤੇ ਅਸੀਂ ਮਤਲਬ ਇੰਟਰਨੈਸ਼ਨਲੀ ਵੀ ਅਸੀਂ ਨਾ ਜੀ ਦੋਨੋਂ ਜਣੇ ਲੱਕੀ ਸਮਝਦੇ ਵੀ ਸਾਡੇ ਸਾਂਝ ਜਿਹੜੀ ਸਾਡੇ ਤੱਕ ਨਹੀਂ, ਮਿਸਿਸ ਭੱਲਾ ਦੀ ਮੇਰੀ ਵਾਈਫ ਨਾਲ, ਉਹਨਾਂ ਦੀ ਬੇਟੀ ਮੇਰੀ ਬੇਟੀ, ਮੇਰਾ ਬੇਟਾ ਉਹਨਾਂ ਦਾ ਬੇਟਾ, ਇੱਕ ਗਰੁੱਪ ਫਾਰਮ ਕਰ ਜਿੰਨੇ ਵੀ ਅਸੀਂ ਲਾਈਫ 'ਚ ਪਰਸਨਲ, ਅਫੀਸ਼ੀਅਲ, ਪ੍ਰੋਫੈਸ਼ਨਲ ਟੂਰ ਕੀਤੇ ਆ, ਇਕੱਠੇ ਕੀਤੇ ਆ, ਹਰ ਇੱਕ ਸਟੇਟ 'ਚ ਇਕੱਠੇ ਗਏ, ਹਰ ਮੁਲਕ 'ਚ ਇਕੱਠੇ ਗਏ ਆ।
ਜੀ।
ਤੇ ਮੈਨੂੰ ਲੱਗਦਾ ਕਿ ਭਾਗਾਂ ਵਾਲੇ ਜਦੋਂ ਤੁਹਾਨੂੰ ਇੱਕ ਨਾ ਸਾਰੀ ਪਰਿਵਾਰ 'ਚ ਇੱਕ ਕੰਪਨੀ ਮਿਲ ਜਾਂਦੀ ਆ ਤਾਂ ਤੁਸੀਂ ਬਹੁਤ ਇੰਜੋਏ ਕਰਦੇ ਆ।
ਜੀ। ਇੱਕ ਪਾਸੇ ਕਲਾਕਾਰੀ ਹੈ, ਦੂਸਰੇ ਪਾਸੇ ਬੜੇ ਜ਼ਿੰਮੇਵਾਰ ਅਹੁਦਿਆਂ 'ਤੇ ਤੁਸੀਂ ਵਿਰਾਜਮਾਨ ਰਹੇ ਹੋ ਆਪਣੇ ਕਾਰਜਕਾਲ ਦੌਰਾਨ ਵੀ, ਔਰ ਇੱਕ ਐਜੂਕੇਸ਼ਨ ਹੈ ਕਿ ਐਜੂਕੇਸ਼ਨ ਨੂੰ ਵੀ ਪਿੱਛੇ ਨਹੀਂ ਰੱਖਿਆ, ਕਿਸ ਤਰੀਕੇ ਦੇ ਨਾਲ ਟਾਈਮ ਮੈਨੇਜਮੈਂਟ ਕਰਦੇ ਸੀ?
ਦੇਖੋ ਐਜੂਕੇਸ਼ਨ ਬਾਰੇ ਤਾਂ ਮੈਡਮ ਮੈਂ ਨਾ ਜਦੋਂ ਬੀ ਐਸ ਸੀ ਵਿੱਚ ਦਾਖਲਾ ਲਿਆ ਸੀ, ਸਾਡੇ ਇੱਕ ਡੀਨ ਸੀਗੇ, ਉਹਨਾਂ ਨੇ ਇੱਕ ਮੰਚ ਤੋਂ ਗੱਲ ਕਹੀ ਸੀ, ਮੈਂ ਕਈ ਜਗ੍ਹਾ ਕੋਟ ਕੀਤੀ ਹੈ।
ਜੀ।
ਉਹ ਕਿਹਾ ਕਰਦੇ ਸੀਗੇ ਵੀ ਆਪਾਂ ਬੱਚਿਆਂ ਵਾਸਤੇ ਵੀ ਗੱਲ ਕਰ ਸਕਦੇ, Doordarshan ਬਹੁਤ ਲੋਕ ਦੇਖਦੇ ਆ, ਵੀ ਜਦੋਂ ਕਹਿੰਦੇ ਬੱਚੇ ਤੁਸੀਂ ਵਿੱਦਿਆ ਨਾ ਇਹ ਏਕਾ ਵਨ ਆ, ਜੇ ਤੁਸੀਂ ਬਹੁਤ ਅੱਛੇ ਵਿਦਿਆਰਥੀ ਦੇ ਹੋਣ ਦੇ ਨਾਲ ਨਾਲ ਬਹੁਤ ਅੱਛੇ ਸਪੋਰਟਸਮੈਨ ਆ ਤਾਂ ਜ਼ੀਰੋ ਨਾਲੋਂ ਦਸ ਬਣ ਗਏ, ਜੇ ਬਹੁਤ ਅੱਛੇ ਕਲਾਕਾਰ ਵੀ ਆ ਸੌ ਬਣ ਗਏ, ਗੁਣ ਵਧਾਈ ਜੋ ਹਜ਼ਾਰ, ਦਸ ਹਜ਼ਾਰ, ਲੱਖ, ਕਰੋੜ, ਪਰ ਬੇਟਾ ਏਕਾ ਖਤਮ ਹੋ ਗਿਆ, ਜੇ ਵਿੱਦਿਆ ਹੀ ਪੱਲੇ ਹੈ ਨਹੀਂ ਤਾਂ ਬਾਕੀ ਸਾਰੀਆਂ ਜ਼ੀਰੋ ਆ।
ਜੀ ਬਿਲਕੁਲ। ਜੀ ਦਸ ਬਣ ਗਏ, ਜ਼ੀਰੋ ਹੋ ਗਈਆਂ।
ਸੋ ਮੈਨੂੰ ਲੱਗਾ ਕਿ ਇੰਨੀ ਵੱਡਮੁੱਲੀ ਗੱਲ ਨੂੰ ਮੈਂ ਪੱਲੇ ਬੰਨ੍ਹ ਲਿਆ। ਹੋਸਟਲ ਸੱਤ ਸਾਲ ਰਿਹਾ ਤੇ ਮੇਰੇ ਨਾਲ ਦੇ ਕਿਹਾ ਕਰਦੇ ਸੀਗੇ, ਕਿਉਂਕਿ ਡਰਾਮੇ ਡਰੂਮੇ ਕਰਦੇ ਸੀ, ਨਾਟਕਾਂ 'ਚ ਲੱਗਿਆ ਨਾ, ਵੀ ਤੂੰ ਪੜ੍ਹਦਾ ਕਦੋਂ ਸੀਗਾ? ਤੇ ਮੇਰੇ ਸੁਖਵੀਰ ਜੀ ਯਾਦ ਆ ਕਿ ਮੈਂ ਜਦੋਂ ਲੋਕਾਂ ਨੇ ਸੌਂ ਜਾਣਾ ਮੈਂ ਉੱਠ ਪੈਣਾ, ਤੇ ਪੇਪਰ ਸਾਡਾ ਲੱਕੀਲੀ ਸਿਸਟਮ ਟਰਮਿਸਟਰ ਸਿਸਟਮ ਪੀਏਯੂ ਦਾ, ਉਹ 'ਚ ਕੀ ਆ ਵੀ ਥੋੜ੍ਹਾ ਸਿਲੇਬਸ ਹੋਣਾ, ਜੇ ਤੁਸੀਂ ਪ੍ਰੋਪਰਲੀ ਕਲਾਸ ਮੈਂ ਲਾਉਂਦਾ ਸੀ ਬਹੁਤ ਅਟੈਂਸ਼ਨ ਨਾਲ, ਮੈਂ ਕਦੀ ਕਲਾਸ ਮਿਸ ਨਹੀਂ ਕਰਦਾ ਸੀਗਾ, ਤੇ ਟੀਚਰ ਦੀ ਗੱਲ ਨੂੰ ਧਿਆਨ ਨਾਲ ਸੁਣਨਾ। ਤੇ ਮੈਂ ਭਾਗਾਂ ਵਾਲਾ ਸੀਗਾ, ਉੱਨੀ ਸੌ ਬਿਆਸੀ 'ਚ ਅਗਰੋਨਮੀ ਬੈਚ ਦਾ ਰਿਜ਼ਲਟ ਜਦੋਂ ਆਇਆ, I was topper of the batch, ਮੈਂ ਗੋਲਡ ਮੈਡਲਿਸਟ ਹਾਂ ਪੀਏਯੂ 'ਚ।
ਜੀ ਜੀ ਬਿਲਕੁਲ।
ਉਹ ਗੋਲਡ ਮੈਡਲ ਕਰਕੇ ਮੈਨੂੰ ਐਮਬੀਏ ਦਾਖਲਾ ਮਿਲ ਗਿਆ। ਤੇ ਮੇਰੇ ਨਾਲ ਦਿਆਂ ਨੇ ਇਹ ਵਾਕਿਆ ਮਜ਼ਾਕ ਕਰਿਆ ਕਰਨੇ, ਯਾਰ ਇਹ ਗੋਲਡ ਮੈਡਲ ਲੈ ਗਿਆ ਤੇ ਪੜ੍ਹਦਾ ਕਦੋਂ ਸੀਗਾ?
ਜੀ।
ਯਾਨੀ ਮੈਨੂੰ ਲੱਗਦਾ ਕਿ ਪੜ੍ਹਾਈ ਨੂੰ ਮੈਂ ਮੋਹਰੇ ਰੱਖਿਆ ਤੇ ਐਮਬੀਏ ਕਰਕੇ ਜਦੋਂ ਮੈਨੂੰ ਮਾਰਕਫੈੱਡ ਵਿੱਚ ਇਹ ਨੌਕਰੀ ਮਿਲੀ ਆ ਤੇ ਮੈਨੂੰ ਲੱਗਾ ਕਿ ਮੈਂ ਇਸ ਸਫ਼ਰ ਦੇ ਵਿੱਚ ਵੀ ਕੁਝ ਵੱਖਰਾ ਕਰਕੇ ਦਿਖਾਵਾਂ। ਤੀਹ ਬੱਤੀ ਸਾਲ 'ਚ ਮੈਂ ਡਿਸਟ੍ਰਿਕਟ ਮੈਨੇਜਰ ਜਲੰਧਰ ਰਿਹਾ, ਲੁਧਿਆਣੇ ਰਿਹਾ, ਤੇ ਮੈਂ ਹੈੱਡਕੁਆਟਰ ਜਾ ਕੇ ਅਠਾਰਾਂ ਸਾਲ ਨੌਕਰੀ ਕੀਤੀ ਆ, ਪੀਆਰ ਹੈੱਡ ਰਿਹਾ ਮਾਰਕਫੈੱਡ ਦਾ, ਪਬਲਿਕ ਰਿਲੇਸ਼ਨ ਮੇਰੇ ਕੋਲ ਸੀ ਮਾਰਕਫੈੱਡ ਦੀ, ਚੀਫ ਮੈਨੇਜਰ ਬਣਿਆ, ਐਗਜ਼ੈਕਟਿਵ ਡਾਇਰੈਕਟਰ ਦੋ ਹਜ਼ਾਰ ਗਿਆਰਾਂ 'ਚ ਬਣ ਗਿਆ।
ਜੀ
ਦੋ ਹਜ਼ਾਰ ਸਤਾਰਾਂ ਵਿੱਚ ਮੇਰੇ ਵਾਸਤੇ ਮਾਰਕਫੈੱਡ ਨੇ ਇੱਕ ਅਹੁਦਾ ਕ੍ਰੀਏਟ ਕੀਤਾ, ਐਡੀਸ਼ਨਲ ਮੈਨੇਜਿੰਗ ਡਾਇਰੈਕਟਰ। ਮੈਂ ਭਾਗਾਂ ਵਾਲਾ, ਮੈਂ ਦੋ ਸਾਲ ਏਐਮਡੀ ਬਣ ਕੇ ਰਿਟਾਇਰ ਹੋਇਆ ਮਾਰਕਫੈੱਡ ਚੋਂ।
ਜੀ
ਸੋ ਮੈਨੂੰ ਲੱਗਦਾ ਕਿ ਜੇ ਮੈਂ ਸਮਰਪਿਤ ਭਾਵਨਾ ਨਾਲ ਆਪਦੇ ਪ੍ਰੋਫੈਸ਼ਨਲ 'ਚ ਕੰਮ ਕੀਤਾ, ਜੋ ਮੇਰੀ ਸਮਰੱਥਾ ਸੀਗੀ, ਉਹਦਾ ਮੈਨੂੰ ਸਰਕਾਰ ਨੇ, ਮਾਰਕਫੈੱਡ ਨੇ ਮੁੱਲ ਵੀ ਪਾਇਆ।
ਜੀ ਬਿਲਕੁਲ। ਔਰ ਮਿਹਨਤ ਹਮੇਸ਼ਾ ਜਿਹੜੀ ਹੈ ਉਹ ਰੰਗ ਲੈ ਕੇ ਆਉਂਦੀ ਹੈ, ਇੱਕ ਕ੍ਰੀਏਟੀਵਿਟੀ ਹੁੰਦੀ ਹੈ। ਜਿਵੇਂ ਤੁਸੀਂ ਦੱਸਿਆ ਕਿ ਇਸ ਤਰੀਕੇ ਦੇ ਨਾਲ ਤੁਸੀਂ ਟਾਈਮ ਮੈਨੇਜਮੈਂਟ ਕਰਦੇ ਰਹੇ ਔਰ ਮਿਹਨਤ ਕੀਤੀ ਹੈ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ। ਕ੍ਰੀਏਟੀਵਿਟੀ ਦੀ ਗੱਲ ਕਰਦੇ ਹਾਂ ਕਿਉਂਕਿ ਜਦੋਂ ਤੁਸੀਂ ਕਾਮੇਡੀ ਕਰਦੇ ਹੋ, ਰੂਟੀਨ ਦੇ ਵਿੱਚੋਂ ਗੱਲਾਂ ਔੜ ਜਾਂਦੀਆਂ ਨੇ। ਇੱਥੇ ਉਸ ਗੱਲ ਦਾ ਜ਼ਿਕਰ ਕਰਨਾ ਲਾਜ਼ਮੀ ਬਣਦਾ ਹੈ ਕਿ ਇੱਕ ਵਾਰੀ ਅਫਵਾਹ ਫੈਲ ਗਈ ਜਾਂ ਕੋਈ ਨਿਊਜ਼ ਦੇ ਵਿੱਚ।
ਨਹੀਂ, ਉਹ ਤਾਂ ਇੱਦਾਂ ਸੀਗਾ, ਜਦੋਂ ਮੈਂ ਜਾਂਦਾ ਨਾ ਜੀ ਕੈਨੇਡਾ, ਅਮਰੀਕਾ ਜਾਂ ਬਾਹਰਲੇ ਮੁਲਕਾਂ 'ਚ ਨਾ, ਤਾਂ ਵੈਨਕੂਵਰ ਸਾਡਾ ਪੰਜਾਬੀ ਮੀਡੀਆ ਬੜਾ ਸਟਰੋਂਗ ਆ।
ਜੀ ਜੀ ਜੀ।
ਉੱਥੇ ਮੈਨੂੰ ਕਿਸੇ ਮੀਡੀਆ ਵਾਲੇ ਨੇ ਸਵਾਲ ਕਰ ਲਿਆ ਵੀ ਸ਼ਰਮਾ ਜੀ ਅੱਜ ਕੱਲ੍ਹ ਨਾ ਘਰ ਘਰ ਚੈਨਲ ਖੁੱਲ੍ਹ ਗਏ ਹਨਾ, Doordarshan ਦਾ ਇੱਕ ਮਿਆਰੀ ਚੈਨਲ ਹੈ, ਇੱਕ ਹਰ ਇੱਕ ਚੀਜ਼ ਇੱਥੇ ਪ੍ਰੋਪਰ ਐਡਿਟ ਹੁੰਦੀ ਆ, ਪ੍ਰੋਪਰ ਸਕਰੀਨ ਹੁੰਦੀ ਆ, ਕੋਈ ਜ਼ਿੰਮੇਵਾਰੀ ਨਿਭਾਉਂਦੇ ਆਪਾਂ ਨਾ, ਕੋਈ ਵੀ ਰੋਲ ਕਿੰਨੇ ਆ, ਸਟਾਫ ਦੇਖੋ ਕੰਮ ਕਰ ਰਿਹਾ।
ਜੀ
ਤਾਂ ਪ੍ਰਾਈਵੇਟ ਤਾਂ ਹੁਣ ਮਾਫ ਕਰਨਾ, ਜਿਹਦੇ ਕੋਲ ਫੋਨ ਆ ਉਹਦਾ ਚੈਨਲ ਆ।
ਜੀ।
ਤੁਸੀਂ ਹੈਰਾਨ ਮੰਨੋਗੇ, ਇੱਕ ਲੋਕੈਲਿਟੀ 'ਚ ਦੋ ਸੌ ਅਠਾਈ ਚੈਨਲ ਚੱਲ ਰਹੇ ਆ ਕੈਨੇਡਾ ਅਮਰੀਕਾ ਦੇ, ਇੱਕ ਮੁਹੱਲੇ 'ਚ ਹਰ ਘਰ 'ਚ ਚੈਨਲ ਆ।
ਜੀ
ਤਾਂ ਉਹ ਕਹਿੰਦੇ ਵੀ ਤੁਸੀਂ ਇਹ ਜਿਹੜੇ ਗੈਰ ਜ਼ਿੰਮੇਵਾਰ ਮੀਡੀਆ ਆ ਗਿਆ, ਇਹ 'ਤੇ ਟਿੱਪਣੀ ਕਰੋ।
ਜੀ।
ਤੇ ਮੈਂ ਪਤਾ ਕੀ ਜਵਾਬ ਦਿੱਤਾ? ਮੈਂ ਕਿਹਾ ਟਿੱਪਣੀ ਨਹੀਂ, ਮੈਂ ਤਾਂ ਵਿਕਟਮ ਆ ਇਸ ਗੈਰ ਜ਼ਿੰਮੇਵਾਰ ਮੀਡੀਆ ਦਾ, ਮੈਂ ਭੁਗਤ ਭੋਗੀ ਆ।
ਜੀ
ਕਹਿੰਦੇ ਕਿੱਦਾਂ ਜੀ? ਮੈਂ ਕਿਹਾ ਤਿੰਨ ਚਾਰ ਸਾਲ ਪੁਰਾਣੀ ਗੱਲ ਆ, ਮੇਰੇ ਨਾਂ ਦੇ ਇੱਕ ਮੰਤਰੀ ਸੀਗੇ, ਇਹ ਸੱਚੀ ਗੱਲ ਆ, ਫਿਰੋਜ਼ਪੁਰ ਤੋਂ Bal Mukand Sharma, ਉਹ ਨੱਬੇ ਪਚਾਨਵੇਂ ਸਾਲ ਦੀ ਉਮਰ ਪੂਰੀ ਕਰਕੇ ਪੀਜੀਆਈ 'ਚ ਪੂਰੇ ਹੋ ਕੇ ਦੇਹਾਂਤ ਹੋ ਗਿਆ।
ਜੀ।
ਤੇ ਉਹ ਨੀਲੀ ਚਾਦਰ ਪਾ ਕੇ ਫੋਟੋ ਰਿਲੀਜ਼ ਜਦੋਂ ਕੀਤੀ, ਕਿਸੇ ਕਾਹਲੇ ਪੱਤਰਕਾਰ ਨੇ ਸਾਬਕਾ ਵਜ਼ੀਰ ਲਿਖਿਆ ਹੀ ਨਹੀਂ, ਖਬਰ ਛਾਪਤੀ, ਪ੍ਰਸਿੱਧ ਹਸਤੀ ਬਾਲ ਮੁਕੰਦ ਸ਼ਰਮਾ ਪੀਜੀ ਦੇਹਾਂਤ।
ਜੀ।
ਤੇ ਫੋਨ ਖੜਕਣੇ ਸ਼ੁਰੂ ਹੋ ਗਏ। ਫੋਨ ਵੱਜ ਰਹੇ, ਮੇਰਾ ਫੋਨ ਤਾਂ ਵੱਜਣਾ ਨਹੀਂ, ਮੈਂ ਤਾਂ ਮਰ ਗਿਆ। ਤੇ ਫੋਨ ਵੱਜਿਆ ਜਸਵਿੰਦਰ ਭੱਲਾ ਜੀ ਨੂੰ।
ਜੀ
ਸਾਡਾ ਪੇਂਡੂ ਮੁੰਡਾ ਜਿੰਦਰ, ਬੜਾ ਅੱਛਾ ਇੰਗਲੈਂਡ 'ਚ ਉਹਦਾ ਨਾਮ ਆ, ਉਹ ਇੰਗਲੈਂਡ ਤੋਂ ਭੱਲਾ ਜੀ ਨੂੰ ਫੋਨ ਕਰਦਾ, ਭੱਲਾ ਜੀ, ਭੱਲਾ ਜੀ, ਉਹ ਖਬਰ ਸਹੀ ਕਿਹੜੀ? ਭੱਲਾ ਜੀ, ਉਹ ਮੈਨੂੰ ਡਰ ਜਿਹਾ ਲੱਗਦਾ, ਉਹ ਕਨਫਰਮ ਕਰੋ, ਕਿਹੜੀ ਖਬਰ? ਭੱਲਾ ਜੀ, ਉਹ ਆਪਣਾ ਬਾਲ ਮੁਕੰਦ ਪੂਰਾ ਹੋ ਗਿਆ। ਉਹ ਵੀ ਮੂਹਰੇ ਭੱਲਾ ਕਹਿੰਦਾ, ਉਹ ਤਾਂ ਅੱਧਾ ਵੀ ਨਹੀਂ ਹੋਇਆ ਜੀ। ਹੁਣ ਮੇਰੀ ਉਹ ਕੱਦ ਤੇ ਕਹਿ ਲਓ ਵਿਅੰਗ ਕਰ ਗਏ ਜਾਂ ਕਹਿ ਲਓ ਮੈਂ ਇੱਕ ਮਾਰਕਫੈੱਡ ਵਿੱਚ ਰਿਟਾਇਰਮੈਂਟ ਲੈ ਲਈ ਸੀਗੀ, ਉਹਦੀ ਗੱਲ ਕਰਦੇ ਆ, ਪਰ ਕ੍ਰੀਏਟੀਵਿਟੀ ਦੀ ਮਤਲਬ ਟ੍ਰੈਜਡੀ ਜੋ ਕਮੇਡੀ ਕੱਢ ਕੱਢ ਜਾਣੀ।
ਜੀ ਬਿਲਕੁਲ।
ਇਹ ਮੈਡਮ ਦੋ ਹਜ਼ਾਰ ਤਿੰਨ ਵਿੱਚ ਜੇ ਤੁਹਾਡੇ ਯਾਦ ਹੋਵੇ, ਸਾਡਾ ਛਣਕਾਟਾ ਆਇਆ ਸੀਗਾ, ਉਹਦਾ ਨਾਂ ਸੀ ਚਾਚਾ ਸੁਧਰ ਗਿਆ।
ਜੀ।
ਤੇ ਉਦੋਂ ਭੱਲਾ ਸਾਹਿਬ ਤੇ ਮੈਂ ਮੈਡਮ ਅਸੀਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਹਾਂ। ਪਰਮਾਤਮਾ ਦੀ ਕਿਰਪਾ ਨਾਲ ਮੈਂ ਤੇ ਭੱਲਾ ਜੀ ਨੇ ਇਹ ਸਤਾਈ ਸਾਲਾਂ ਵਿੱਚ ਜਿਹੜੀ ਕਮੇਡੀ ਦੇ ਅਸੀਂ ਸਿਰਜਣਾ ਕੀਤੀ ਆ, ਮੈਂ ਉਹ ਕਹਿੰਦਾ ਕਿ it was journalism.
ਜੀ।
ਕਮੇਡੀ ਵੀ ਇੱਕ ਜਰਨਲਿਜ਼ਮ ਸੀਗਾ ਜਿਹਦੇ ਨਾਲ ਅਸੀਂ ਉਸ ਮੌਕੇ ਦੀ ਪਲਸ ਮੁਤਾਬਕ ਰਾਜਨੀਤਿਕ, ਸਮਾਜਿਕ ਵਿਅੰਗ ਕਰਕੇ ਕੋਸ਼ਿਸ਼ ਕਰਦੇ ਸੀਗੇ ਕੋਈ ਸੇਧ ਦੇ ਜਾਈਏ, ਸਿਰਫ ਹੱਸਣਾ ਨਹੀਂ, ਕੋਈ ਲੋਕਾਂ ਨੂੰ ਇਸ਼ਾਰਾ ਵੀ ਕਰ ਜਾਈਏ, ਭਾਵੇਂ ਉਹ ਦਾਜ ਪ੍ਰਥਾ ਸੀ, ਭਾਵੇਂ ਕਰਪਸ਼ਨ ਸੀ, ਭਾਵੇਂ ਉਹ ਸਮਾਜ ਦਾ ਕੋਈ ਬੁਰਾਈ ਆ, ਉੱਤੇ ਕੰਮ ਕੀਤਾ।
ਜੀ।
ਔਰ ਜਿਵੇਂ ਕਹਿੰਦੇ ਆ ਵੀ ਕਨੀਨ ਵੀ ਖਾਣੀ ਹੋਵੇ ਤੇ ਰਸਗੁੱਲੇ 'ਚ ਲਪੇਟ ਕੇ ਖਵਾਓ ਤੇ ਅਸਰ ਵੱਧ ਕਰਦੀ ਆ, ਅਸੀਂ ਇਦਾਂ ਹੀ ਕਮੇਡੀ ਕੀਤੀ ਹੈ।
ਜੀ ਜੀ। ਜਾਂਦੇ ਜਾਂਦੇ ਅਸੀਂ ਰੈਪਿਡ ਫਾਇਰ ਰਾਊਂਡ ਕਰਨਾ ਹੈ। ਸ਼ਰਮਾ ਜੀ ਦਾ ਫੇਵਰੇਟ ਐਕਟਰ?
ਮੇਰਾ ਫਿਰ Jaswinder Bhalla.
Female actress?
Female actor ਮੈਂ ਅਮਰ ਨੂਰੀ ਜੀ ਦਾ ਬਹੁਤ ਪਸੰਦ ਕਰਦਾ, ਉਹਨਾਂ ਦੀ ਜਿਹੜੀ Doordarshan ਤੋਂ ਪੈਦਾ ਹੋਏ ਕਲਾਕਾਰ ਔਰ ਬਹੁਤ ਗੰਭੀਰ ਕਰਦੇ ਆ। ਪਰ ਜੇ ਮਾਡਰਨ ਜਿਹੜੀਆਂ ਫਿਲਮਾਂ ਆਉਂਦੀਆਂ ਉਹਦੇ 'ਚ ਮੈਂ ਨੀਰੂ ਬਾਜਵਾ ਜੀ ਦਾ।
Favourite singer?
Singer ਮੇਰੇ ਮੇਰੇ ਵੇਲਿਆਂ ਚੋਂ ਹੰਸਰਾਜ ਹੰਸ, ਸਰਦੂਲ ਸਿਕੰਦਰ, ਤੇ ਮਾਡਰਨ ਵਿੱਚੋਂ ਸਰਤਾਜ ਜੀ ਦਾ ਫੈਨ।
ਸ਼ਰਮਾ ਜੀ ਦਾ ਫੇਵਰੇਟ ਖਾਣਾ?
ਮੇਰਾ ਖਾਣਾ ਜੀ ਮਿਲਟ ਬੇਸਡ ਪਿਓਰ ਫੂਡ, ਜਿਹਦੇ ਵਿੱਚ ਅਸੀਂ ਗਲੂਟਨ ਘੱਟ ਹੋਵੇ।
ਸ਼ਰਮਾ ਜੀ ਦੇ ਲਈ ਜ਼ਿੰਦਗੀ?
ਜ਼ਿੰਦਗੀ ਹੱਸਣਾ ਹਸਾਉਣਾ, ਟੈਨਸ਼ਨ ਫਰੀ ਰਹਿਣਾ, ਬਿਨਾਂ ਸਟ੍ਰੈਸ ਤੋਂ ਰਹਿਣਾ।
ਸ਼ਰਮਾ ਜੀ ਨੂੰ ਬੀਐਮ ਕਹਿੰਦੇ ਨੇ ਉਹਨਾਂ ਦੇ ਲਾਈਫ ਪਾਰਟਨਰ ਜਿਹੜੇ ਨੇ, ਤੁਹਾਡੇ ਧਰਮ ਪਤਨੀ, ਤੁਹਾਡਾ ਨਿਕਨੇਮ ਵੀ ਲੈਂਦੇ ਆ ਬੀਐਮ, ਔਰ ਬੀਐਮ ਤੋਂ ਜਦੋਂ ਡੀਐਮ ਬਣੇ ਫਿਰ ਕਿੰਨੀ ਕੁ ਖੁਸ਼ੀ ਹੋਈ?
ਬਿਲਕੁਲ, ਤੁਸੀਂ ਮੈਨੂੰ <laughs> ਨੜਿੰਨਵੇਂ ਦੀ ਘਟਨਾ ਯਾਦ, ਮੈਂ ਜਦੋਂ ਕੰਚਨ ਨੂੰ ਲਿਖੀ ਚਿੱਠੀ ਕਿ ਮੈਂ ਡੀਐਮ ਬਣ ਗਿਆ ਤੇ ਉਹਨਾਂ ਦਾ ਮੈਨੂੰ ਜਵਾਬ ਆਇਆ ਕਿ ਮੇਰੇ ਬੀਐਮ ਹੁਣ ਡੀਐਮ ਬਣ ਗਏ ਨੇ। ਬੀਐਮ ਮੇਰਾ ਇੱਕ ਫੈਮਿਲੀ ਨਾਮ ਸੀ, ਪਰ ਮਾਰਕਫੈੱਡ ਵਿੱਚ ਵੀ ਮੈਂ ਲੰਬੇ ਸਫ਼ਰ ਜਦੋਂ ਬਿਊਰੋਕਰੇਟ ਦਾ ਕੰਮ ਕੀਤਾ ਤਾਂ ਅੱਜ ਵੀ ਆਈਏਐਸ ਸਰਕਲ 'ਚ ਮੈਨੂੰ ਬੀਐਮ ਹੀ ਕਹਿੰਦੇ ਆ।
ਜੀ। ਸਾਡਾ ਕਲਾਕਾਰ ਹੋਣਾ ਤਾਂ ਸਫਲ ਹੈ ਜੇਕਰ ਅਸੀਂ ਸਮਾਜ ਨੂੰ ਸੇਧ ਦਿੰਦੇ ਹਾਂ। ਜਾਂਦੇ ਜਾਂਦੇ ਸੁਨੇਹਾ ਦੇ ਕੇ ਜਾਣਾ, ਮੈਸੇਜ।
ਸੁਨੇਹਾ ਤਾਂ ਮੈਂ ਕਾਬਲ ਨਹੀਂ, ਪਰ ਮੈਂ ਜਿਹੜੀ ਇਸ ਵੇਲੇ ਜ਼ਿੰਮੇਵਾਰੀ ਨਿਭਾ ਰਿਹਾ ਉਹ ਹੈਗੀ ਆ chairman Punjab State Food Commission, ਤੇ ਜ਼ਿੰਮੇਵਾਰੀ ਮੇਰੀ ਹੈ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਜਿੰਨੀਆਂ ਵੀ ਗਵਰਨਮੈਂਟ ਫੂਡ ਸਕੀਮਾਂ ਚਲਾ ਰਹੀ ਆ, ਚਾਹੇ ਉਹ ਆਂਗਨਵਾੜੀ ਆ, ਮਿਡ ਡੇ ਮੀਲ ਆ, ਰਾਸ਼ਨ ਡਿਪੂ ਆ, ਉਹਦੇ ਵਿੱਚ ਕੁਆਲਿਟੀ ਤੇ ਕੁਆਂਟੀਟੀ ਸਹੀ ਪਹੁੰਚੇ।
ਜੀ।
ਸੋ ਮੇਰਾ ਸਾਰਿਆਂ ਨੂੰ ਬੇਨਤੀ ਆ ਕਿ ਨਿਊਟ੍ਰੀਸ਼ਨ ਸਿਕਿਉਰਿਟੀ ਤੇ ਕੰਮ ਕਰੀਏ। ਫੂਡ ਬਹੁਤ ਆ, ਪਰ ਚੰਗਾ ਫੂਡ ਖਾਈਏ ਆਪਾਂ। ਚੰਗਾ ਫੂਡ ਦਾ ਭਾਵ ਆ ਕਿ ਬਿਮਾਰੀ ਰਹਿਤ ਫੂਡ, ਜਿਹੜਾ ਸਾਨੂੰ ਫਰਾਈਡ ਫੂਡ ਨਾ ਹੋਵੇ, ਸਾਨੂੰ ਜਿਹੜੀ ਆਉਣ ਵਾਲੇ ਸਮੇਂ 'ਚ ਆਪਾਂ ਘੱਟੋ ਘੱਟ ਆ ਬਲੱਡ ਪ੍ਰੈਸ਼ਰ, ਸ਼ੂਗਰ ਤੋਂ ਬਚਾ ਕੇ ਉਹ ਫੂਡ ਖਾਈਏ ਜਿਹੜਾ ਸਿਹਤ ਠੀਕ ਰੱਖੇ। ਇਹੀ ਮੇਰਾ ਸੁਨੇਹਾ ਤੁਹਾਨੂੰ ਸਾਰਿਆਂ ਨੂੰ।
ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਸੁਖਬੀਰ ਜੀ, ਸ਼ੁਕਰੀਆ Doordarshan.
ਸ਼ੁਕਰੀਆ ਜੀ।